solarsystem ਲਗਵਾਉਣ ਦੇ ਚਾਹਵਾਨ ਵੀਰਾਂ ਲਈ ਨਾ ਬਾਈ ਸਪੈਸ਼ਲ ਵੀਡੀਓ ਆ, ਨੋਟ ਕਰ ਲਓ। ਚਾਹੇ ਤਾਂ ਕਿਸੇ ਨੇ ਸੋਲਰ ਵਾਲੀ ਮੋਟਰ ਲਵਾਉਣੀ ਆ, ਚਾਹੇ ਕਿਸੇ ਨੇ ਸੋਲਰ ਸਿਸਟਮ ਲਵਾਉਣਾ ਘਰੇ, ਤਾਂ ਆਪਾਂ ਅੱਜ ਵੀਡੀਓ ਪੇਸ਼ ਕਰਨ ਲੱਗਿਆਂਗੇ ਆਦੇਸ਼ ਸੋਲਰ ਬਠਿੰਡੇ ਵਾਲਿਆਂ ਦੀ। ਭਰਾਵੋ, ਇਹਨਾਂ ਕੋਲੇ A grade ਦੇ ਵਿੱਚ ਤੁਹਾਨੂੰ ਸਾਰਾ ਮਾਲ ਮਿਲੂਗਾ A to Z। ਤੇ ਜਿਹੜਾ ਇਹਨਾਂ ਦਾ ਰੇਟ ਹੈ, ਚਾਹੇ ਤੁਸੀਂ ਤਿੰਨ ਐਚ ਪੀ ਦੀ ਮੋਟਰ ਲਵਾ ਲਓ, ਚਾਹੇ ਪੰਜ ਦੀ ਲਗਾ ਲਓ, ਚਾਹੇ ਸਾਢੇ ਸੱਤ ਦੀ, ਚਾਹੇ ਦਸ ਦੀ, ਪੰਜਾਹ ਸੱਠ ਹਜ਼ਾਰ ਦਾ ਰੇਟ ਦਾ ਫਰਕ। ਪਲੱਸ ਨਾਲ ਆਹ ਜਿਹੜੀਆਂ ਡਰਾਈਵਲੀਆਂ ਨੇ ਨਾ, ਇਹ ਫ੍ਰੀ ਨੇ। ਤਿੰਨ ਦੀ ਨਾਲ ਵੀ ਫ੍ਰੀ, ਪੰਜ ਦੀ ਮੋਟਰ ਨਾਲ ਵੀ ਫ੍ਰੀ, ਸਾਢੇ ਸੱਤ ਤੇ ਦਸ ਦੀ ਨਾਲ ਵੀ। ਇੱਕ ਨੰਬਰ ਦੇ ਵਿੱਚ ਪੈਨਲ ਹੋਣਗੇ। ਸਾਈ ਕਰਨ ਤੋਂ ਪਹਿਲਾਂ ਫੈਕਟਰੀ ਆ ਕੇ, ਗਡਾਊਨ ਦੇ ਵਿੱਚ ਆ ਕੇ ਮਾਲ ਚੈੱਕ ਕਰੋ ਵੀ ਜਿਹੜੀਆਂ ਤੁਹਾਨੂੰ ਡਰਾਈਵਰੀਆਂ ਫ੍ਰੀ ਦਿੰਦੇ ਨੇ, ਕਿਤੇ ਮਾੜਾ ਮਟੀਰੀਅਲ ਤਾਂ ਨਹੀਂ ਦਿੰਦੇ। ਕਿਉਂ ਹੁਣ ਬਹੁਤ ਬੰਦੇ ਤੁਹਾਡਾ ਬ੍ਰੇਨ ਵਾਸ਼ ਕਰਨ ਦੀ ਕੋਸ਼ਿਸ਼ ਕਰਨਗੇ ਵੀ ਫ੍ਰੀ ਦੇ ਵਿੱਚ ਤੁਹਾਨੂੰ ਕੂੜਾ ਚੁਕਾਈ ਜਾਂਦੇ ਨੇ। ਪੰਜਾਬ ਸਰਕਾਰ ਵੱਲੋਂ ਭਰਾਵੋ ਇਹ ਅਥਾਰਟੀਰਾਈਜ਼ਡ ਡੀਲਰ ਨੇ। ਚਾਹੇ ਤਾਂ ਘਰਾਂ ਦੇ ਵਿੱਚ ਸੋਲਰ ਲਵਾ ਲਓ ਇਹਨਾਂ ਤੋਂ, ਸਬਸਿਡੀ ਮਿਲੂ ਉਹ ਤੇ ਵੀ ਅਠੱਤਰ ਹਜ਼ਾਰ ਰੁਪਈਆ ਤਿੰਨ ਕਿਲੋ ਵਾਟ ਤੋਂ ਉੱਪਰ ਦਸ ਕਿਲੋ ਵਾਟ ਤੱਕ। ਤੇ ਜੇ ਖੇਤਾਂ ਦੇ ਵਿੱਚ ਲਵਾਉਣਾ ਤਾਂ ਇਹਨਾਂ ਵੱਲੋਂ ਭਰਾਵੋ ਜਿੰਨੀ ਮਟੀਰੀਅਲ ਦੀ ਪਹੁੰਚ ਤੁਹਾਡੇ ਘਰ ਤੱਕ ਫ੍ਰੀ ਹੋਊਗੀ ਪੂਰੇ ਪੰਜਾਬ ਦੇ ਵਿੱਚ, ਤੇ ਗਰੰਟੀ ਵਾਰੰਟੀ ਸਾਰਾ ਕੁਝ ਪੂਰਾ। ਬਠਿੰਡੇ ਆਉਣਾ ਪੈਣਾ ਹੈ। ਦਫ਼ਤਰ 'ਚ ਆਉਣ ਤੋਂ ਪਹਿਲਾਂ ਫੋਨ ਕਰਕੇ ਗੋਦਾਮ 'ਚ ਜਾ ਕੇ ਮਾਲ ਚੈੱਕ ਕਰੋ ਵੀ ਜਿਹੜੀ ਤੁਹਾਨੂੰ ਕੁਆਲਿਟੀ ਤੁਹਾਡੇ ਘਰੇ ਲੱਗਣੀ ਆ। ਆਦੇਸ਼ ਸੋਲਰ ਵਾਲਿਆਂ ਨੂੰ ਦਸ ਸਾਲ ਹੋ ਗਏ ਲੋਕਾਂ ਦੀ ਸੇਵਾ ਕਰਦਿਆਂ ਨੂੰ। ਖੇਤਾਂ ਦੇ ਵਿੱਚ ਮੋਟਰਾਂ ਲਵਾਉਣ ਦੇ ਲਈ ਹੈਵੀ ਡਿਸਕਾਊਂਟ ਦਿੱਤਾ ਜਾ ਰਿਹਾ। ਤੇ ਆਜੋ ਕਰਦੇ ਹਾਂ ਵੱਡੀ ਗੱਲਬਾਤ। ਬਾਈ ਜੀ ਮਾਨ ਸਾਹਿਬ ਨਾਲ ਮਿਲਾਉਣੇ ਆ ਤੁਹਾਨੂੰ ਬਰੀਕੀ ਦੇ ਵਿੱਚ ਕੱਲੀ ਕੱਲੀ ਗੱਲ ਸਮਝਾਉਣ ਲਈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਆਦੇਸ਼ ਸੋਲਰ ਵਾਲਿਆਂ ਦੇ ਆਪਾਂ ਕਹਿ ਦਈਏ ਵੀ ਹੈੱਡ ਆਫਿਸ ਦੇ ਵਿੱਚ ਬੈਠੇ ਆ ਬਠਿੰਡੇ ਦੇ ਵਿੱਚ, ਤੇ ਮੇਰੇ ਨਾਲ ਬਾਈ ਜੀ ਨੇ ਮਾਨ ਸਾਹਿਬ, ਜਿਹੜੇ ਕਿ ਆਦੇਸ਼ ਸੋਲਰ ਦੇ ਐਮ ਡੀ ਨੇਗੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹਨਾਂ ਦੀਆਂ ਪੂਰੇ ਇੰਡੀਆ ਦੇ ਵਿੱਚ ਆਲ ਓਵਰ ਬ੍ਰਾਂਚਾਂ ਨੇ। ਕਿਸੇ ਮਰਜ਼ੀ ਤੁਸੀਂ ਸਟੇਟ ਦੇ ਵਿੱਚ ਹੋਵੋ, ਤੁਹਾਨੂੰ ਇਹਨਾਂ ਦਾ ਆਦੇਸ਼ ਸੋਲਰ ਉੱਥੇ ਮੌਜੂਦ ਮਿਲੂਗਾ। ਤੇ ਬਾਈ ਮਾਨ ਸਾਹਿਬ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਬਾਈ।
ਬਾਈ, ਤੁਹਾਡੇ ਕੋਲੇ ਆਉਣ ਦਾ ਮੇਰਾ ਮੇਨ ਕਾਰਨ ਇਹੀ ਆ ਵੀ ਤੁਹਾਨੂੰ ਪਿਛਲੇ ਦਸ ਸਾਲ ਹੋ ਗਏ ਇਸ ਫੀਲਡ ਦੇ ਵਿੱਚ ਆਇਆਂ ਨੂੰ, ਹਨਾ?
ਬਿਲਕੁਲ ਬਿਲਕੁਲ।
ਤੁਸੀਂ ਹਰ ਵਾਰ ਕਿਸਾਨਾਂ ਲਈ ਆਹ ਸੀਜ਼ਨ ਦੇ ਵਿੱਚ ਆ ਕੇ ਸਕੀਮ ਲੈ ਕੇ ਆਉਣੇ ਹੋ।
ਹਾਂਜੀ ਹਾਂਜੀ।
ਹੁਣ ਝੋਨੇ ਤੋਂ ਪਹਿਲਾਂ ਜਿਹੜੀਆਂ ਖੇਤਾਂ ਦੇ ਵਿੱਚ ਮੋਟਰਾਂ ਲਵਾਉਣੀਆਂ ਨੇ, ਉਹਨਾਂ ਦੀ ਕੀ ਸਕੀਮ ਆ ਬਾਈ, ਉਹਦੇ ਬਾਰੇ ਜਾਣਕਾਰੀ ਦਿਓ।
ਉਹਦੇ ਬਾਰੇ ਕਿ ਬਈ ਕਿ ਹਰ ਸਾਲ ਜਿਵੇਂ ਆਪਣੀ ਕੰਪਨੀ ਸੀਜ਼ਨ ਦੇ ਵਿੱਚ ਨਵੀਂ ਤੋਂ ਨਵੀਂ ਸਕੀਮ ਲੈ ਕੇ ਆਉਂਦੀ ਹੈ, ਉਹ ਸਕੀਮ ਕੀ ਹੁੰਦੀ ਹੈ ਕਿ ਆਮ ਰੇਟ ਨਾਲੋਂ ਜਿਹੜਾ ਮਾਰਕੀਟ ਦਾ ਰੇਟ ਚੱਲਦਾ ਉਹਦੇ ਨਾਲੋਂ ਬਹੁਤ ਘੱਟ ਰੇਟ ਤੇ ਲੈ ਕੇ ਆਉਂਦੇ ਆ।
ਹਾਂਜੀ, ਬਿਲਕੁਲ ਬਾਈ, ਬਿਲਕੁਲ।
ਇਸ ਸਾਲ ਵੀ ਜਿਹੜੀ ਆਪਣੀ ਕੰਪਨੀ ਸਕੀਮ ਲੈ ਕੇ ਆਈ ਹੈ, ਇਹਨੂੰ ਤਕਰੀਬਨ ਇੱਕ ਹਫ਼ਤਾ ਹੋ ਗਿਆ ਲਾਂਚ ਹੋਈ ਨੂੰ।
ਠੀਕ ਹੈ। ਤੇ ਚੱਲਣੀ ਕਿੰਨੇ ਸਮੇਂ ਤੱਕ ਹੈ ਇਹ?
ਹਾਂ, ਇਹ ਤਕਰੀਬਨ ਇੱਕ ਮਹੀਨਾ ਲਗਾਤਾਰ ਚੱਲਣੀ ਹੈ, ਜਿਹੜੇ ਰੇਟ ਅਸੀਂ ਤੁਹਾਨੂੰ ਦੱਸਾਂਗੇ।
ਕਹਿ ਦਈਏ ਵੀ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ।
ਹਾਂ, ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਵੀ ਸੀਜ਼ਨਲ ਸਕੀਮ ਹੈਗੀ, ਜਿਵੇਂ ਇੱਕ ਇਹ ਅੱਜ ਤੋਂ ਮਤਲਬ ਅੱਜ ਮੰਨ ਲਓ ਤੀਹ ਤਰੀਕ ਹੋ ਗਈ, ਤੀਹ ਅਪ੍ਰੈਲ ਹੈ, ਤਾਂ ਅਗਲਾ ਇੱਕ ਮਹੀਨੇ ਤੱਕ ਜਿਹੜੀ ਇਹ ਸਕੀਮ ਲਾਗੂ ਰਹੂਗੀ।
ਠੀਕ ਹੈ। ਹੂੰ, ਬਿਲਕੁਲ। ਠੀਕ ਹੈ ਬਾਈ।
ਉਹਦੇ ਵਿੱਚ ਜਿਵੇਂ ਹੁਣ ਰੇਟ ਦਾ ਤੁਹਾਨੂੰ ਦੱਸ ਦਿੰਦੇ ਹਾਂ, ਜਿਵੇਂ ਅਸੀਂ ਹੁਣ ਤਿੰਨ ਐਚ ਪੀ ਇੰਡੀਸ਼ਨ ਮਾਡਲ ਆ ਗਿਆ ਜਿਹੜਾ, ਉਹ ਤਾਂ ਅਸੀਂ ਇੱਕ ਲੱਖ ਇਕੱਲਾ ਅੱਸੀ ਹਜ਼ਾਰ 'ਚ ਹੀ ਲਾ ਦਿੰਦੇ ਹਾਂ।
ਠੀਕ ਹੈ।
ਔਰ ਇੱਕ ਤਿੰਨ ਐਚ ਪੀ ਜਿਹੜੀ ਸੁਪਰ ਮਾਡਲ, ਉਤਲਾ ਮਾਡਲ ਆ ਜਾਂਦਾ, ਉਹ ਅਸੀਂ ਇੱਕ ਲੱਖ ਦੇ ਵਿੱਚ ਲਾ ਦਿੰਦੇ ਹਾਂ।
ਠੀਕ ਹੈ।
ਔਰ ਪੰਜ ਐਚ ਪੀ ਹੈ ਜਿਹੜੀ, ਉਹ ਇੱਕ ਲੱਖ ਪਚਵੰਜਾ ਹਜ਼ਾਰ 'ਚ ਲਾ ਦਿੰਦੇ ਹਾਂ।
ਠੀਕ ਹੈ।
ਔਰ ਸਾਢੇ ਸੱਤ ਐਚ ਪੀ ਜਿਹੜੀ, ਉਹ ਇੱਕ ਲੱਖ ਦੋ ਲੱਖ ਤੀਹ ਹਜ਼ਾਰ ਦੇ ਵਿੱਚ ਲਾ ਦਿੰਦੇ ਹਾਂ। ਔਰ ਦਸ ਐਚ ਪੀ ਹੈ ਜਿਹੜੀ, ਉਹ ਤਿੰਨ ਲੱਖ ਪੰਜ ਹਜ਼ਾਰ ਦੇ ਵਿੱਚ ਲਾ ਦਿੰਦੇ ਹਾਂ।
ਤਿੰਨ ਲੱਖ ਪੰਜ ਹਜ਼ਾਰ ਤੱਕ।
ਹਾਂਜੀ ਹਾਂਜੀ
ਇਹਦੇ ਵਿੱਚ ਫਾਇਦਾ ਕਿੰਨਾ ਕਰ ਰਹੇ ਹੋ ਲੋਕਾਂ ਦਾ ਵੀ ਜਿਵੇਂ ਆਮ ਕਿਸੇ ਨੇ ਬੰਦੇ ਨੇ ਕੋਈ ਕਿਸੇ ਹੋਰ ਫਰਮ ਤੇ ਜਾਂਦਾ ਹਨਾ, ਤੇ ਉੱਥੇ ਬੰਦੇ ਨੂੰ ਕੀ ਰੇਟ ਪਊ, ਤੁਹਾਡੇ ਕੋਲੇ ਕੀ ਰੇਟ ਪਊਗੀ?
ਜੀ ਜੀ ਬਿਲਕੁਲ ਬਿਲਕੁਲ। ਦੇਖੋ ਜੀ, ਆਮ ਜਿਹੜਾ ਅੱਜ ਦਾ ਰੇਟ ਚੱਲ ਰਿਹਾ, ਉਹ ਜੇ ਕੁਆਲਿਟੀ ਪੱਖੋਂ ਗੱਲ ਕਰੀਏ, ਕੁਆਲਿਟੀ ਪੱਖੋਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਹੀ ਆਪਾਂ, ਮੈਂ ਤੁਹਾਨੂੰ ਦੱਸਿਆ ਹੀ ਹੈ।
ਹਾਂਜੀ, ਬਿਲਕੁਲ ਜੀ।
ਪੈਨਲ ਵੀ ਜੇਕਰ ਕਈ ਵਾਰੀ ਕਿਸਾਨ ਵੀਰ ਸੋਚਦੇ ਵੀ ਰੇਟ ਘੱਟ ਹੈ ਤਾਂ ਕੁਆਲਿਟੀ ਮਾੜੀ ਹੋਊਗੀ,
ਹਾਂ, ਮੈਂ ਇਹੀ ਪੁੱਛਣਾ ਸੀ ਤੁਹਾਨੂੰ, ਸਵਾਲ ਆ, ਵਧੀਆ ਕੀਤਾ ਤੁਸੀਂ ਆਪ ਬੋਲ।
ਇਹ ਅੱਜ ਜਿਹੜਾ ਤੁਹਾਨੂੰ ਅਸੀਂ ਦੱਸ ਰਹੇ ਹਾਂ, ਜਿਵੇਂ ਅੱਸੀ ਹਜ਼ਾਰ ਦੇ ਵਿੱਚ ਤਿੰਨ ਐਚ ਪੀ ਲੱਗ ਰਹੀ ਹੈ, ਉਹਦੇ ਵਿੱਚ ਵੀ ਕੁਆਲਿਟੀ ਏ ਗ੍ਰੇਡ ਪੈਨਲ ਮਿਲੂਗਾ, ਦੋ ਹਜ਼ਾਰ ਚੌਵੀ ਮਾਡਲ ਹੋਊਗਾ, ਤੇਈ ਚੌਵੀ ਮਾਡਲ ਹੁੰਦਾ।
ਠੀਕ ਹੈ। ਹੂੰ,
ਔਰ ਸਟਰਕਚਰ ਵੀ ਇਹਦੇ 'ਚ ਬਹੁਤ ਹੈਵੀ ਸਟਰਕਚਰ ਮਿਲਦਾ ਗੈਲਵੇਨਾਈਜ਼, ਜਿਹੜਾ ਜੰਗ ਤੋਂ ਮਤਲਬ ਜਰ ਤੋਂ ਰਹਿਤ ਹੁੰਦਾ ਹੈਗਾ।
ਠੀਕ ਹੈ।
ਔਰ ਜਿਹੜੀਆਂ ਮੋਟਰਾਂ ਹੋਣਗੀਆਂ ਉਹ ਵੀ ਇੱਕ ਬ੍ਰਾਂਡਡ ਮੋਟਰਾਂ ਨੇ, ਇਹਦੇ 'ਚ ਐ ਨਹੀਂ ਕੋਈ ਦੇਸੀ ਕੰਪਨੀ ਦੀ ਮੋਟਰ ਹੋਊਗੀ ਜਾਂ ਕੋਈ ਦੇਸੀ ਸਮਾਨ ਹੋਊਗਾ।
ਵੀ ਇਹ ਨਹੀਂ ਹੈਗਾ ਜੇ ਆਪਾਂ ਗੱਲ ਕਰੀਏ ਕਈ ਵਾਰ ਨਾ ਕੀ ਰੇ ਲੋਕਾਂ ਦੇ ਮਨ 'ਚ ਵੜ ਜਾਂਦੀ ਹੈ ਗੱਲ, ਜਾਂ ਮੰਨ ਲਓ ਵੀ ਦੂਜੇ ਕੋਈ ਬੰਦੇ, ਆਪਣਾ ਜਿਹੜਾ ਕਿਸਾਨ ਆ ਨਾ ਬਾਈ ਬਾਹਲਾ ਭੋਲਾ ਭਾਲਾ, ਇਹ ਗੱਲਾਂ 'ਚ ਇਹਨੂੰ ਲਿਆਉਣਾ ਸੌਖਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਹਨਾ।
ਜੀ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਲੋਕ ਕਹਿੰਦੇ ਆ ਵੀ ਯਾਰ ਜੇ ਰੇਸ ਵਾਲੇ ਰੇਟ ਘੱਟ ਦਿੰਦੇ ਨੇ ਤਾਂ ਉਹ ਮਾਲ ਮਾੜਾ ਦਿੰਦੇ ਹੋਣਗੇ ਵੀ ਜਾਂ ਮਾਲ ਹੋਊ ਪੁਰਾਣਾ, ਇਹ ਵੀ ਹੁੰਦੀ ਹੈ ਨਾ, ਆਪਾਂ ਕਹਿ ਦਿੰਦੇ ਆ ਹਨਾ।
ਜੀ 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 ਹਾਂ ਬਿਲ ਬਿਲਕੁਲ ਜੀ ਬਿਲਕੁਲ, ਆਮ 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 ਹੀ ਗੱਲ ਹੈ ਜੀ, ਆਮ ਹੀ ਗੱਲ ਹੈ ਜੀ।
ਹਾਂ, ਤੇ ਉਹਦੇ ਬਾਰੇ ਦੱਸੋ ਵੀ ਮਜ਼ਬੂਤੀ ਪੱਖੋਂ ਤਾਂ ਨਹੀਂ ਕੋਈ ਲਾਂਭਾ ਨਾ ਆ ਜੇ ਕਿਤੇ ਬਾਈ, ਮੈਨੂੰ ਕੱਲ ਨੂੰ ਚਾਰ ਬੰਦੇ ਕਹਿਣ ਵੀ ਬਾਈ ਸੁਖੀ ਤਾਂ ਇਹ ਵੀਡੀਓ ਪਾਈ ਸੀ, ਤੇਰੀ ਵੀਡੀਓ ਦੇਖ ਕੇ ਲਵਾਇਆ ਸੀ।
ਤਾਂ ਦੇਖੋ ਜੀ ਜੀ ਸੁਖੀ ਵੀਰ, ਪਹਿਲਾਂ ਤਾਂ ਮੈਂ ਤੁਹਾਨੂੰ ਰੇਟ ਦੇ ਮੁਤਾਬਕ ਦੱਸ ਦੇਣਾ। ਜੇ ਤਿੰਨ ਐਚ ਪੀ ਆਪਣਾ ਇੱਕ ਲੱਖ ਰੇਟ ਆ ਤਾਂ ਮਾਰਕੀਟ ਦੇ ਵਿੱਚ ਉਹੀ ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ ਹੋਊਗਾ।
ਹੂੰ, ਠੀਕ ਹੈ।
ਔਰ ਪੰਜ ਐਚ ਪੀ ਦੀ ਗੱਲ ਕਰੀਏ ਤਾਂ ਆਪਣਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ, ਉਹ ਮਾਰਕੀਟ ਦੇ ਵਿੱਚ ਆਮ ਜਿਹੜੇ ਸੋਲਰ ਵਾਲੇ ਨੇ ਉਹ ਇੱਕ ਨੱਬੇ ਨੁੱਬੇ, ਇੱਕ ਪਚਾਸੀ ਪਚੂਸੀ ਦੇ ਵਿੱਚ ਲਾਉਂਦੇ ਨੇ।
ਠੀਕ ਹੈ।
ਸਾਢੇ ਸੱਤ ਦੀ ਗੱਲ ਕਰੀਏ, ਆਪਣਾ ਦੋ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ, ਉਹ ਆਮ ਦੋ ਸੱਤਰ ਸੁੱਤਰ ਅੱਸੀ ਦੇ ਵਿੱਚ ਲਾ ਦਿੰਦੇ ਨੇ।
ਠੀਕ ਹੈ।
ਦਸ ਦੀ ਗੱਲ ਕਰੀਏ, ਦਸ ਦਾ ਆਪਣਾ ਤਿੰਨ ਕੁ ਲੱਖ ਰੁਪਇਆ ਰੇਟ ਆ ਤੇ ਉਹ ਤਿੰਨ ਸੱਠ ਸਾਢੇ ਤਿੰਨ ਦੇ ਵਿੱਚ ਵਿੱਚ ਲੱਗ ਜਾਂਦੀ ਹੈ।
ਵੀ ਟੋਟਲ ਕਹਿ ਦਈਏ ਵੀ ਪੰਜਾਹ ਸੱਠ ਹਜ਼ਾਰ ਰੁਪਇਆ ਤੁਸੀਂ।
ਪੰਜਾਹ ਸੱਠ ਹਜ਼ਾਰ ਰੁਪਏ ਦਾ ਮੰਨ ਕੇ ਚਲੋ ਫਾਇਦਾ ਹੈਗਾ। ਪਲੱਸ ਇਹਦੇ ਵਿੱਚ ਹੋਰ ਕੀ ਅਸੀਂ ਦਿੰਦੇ ਹਾਂ ਸੈੱਟ ਦੇ ਵਿੱਚ, ਅਸੀਂ ਜਿੰਨੀਆਂ ਵੀ ਸਮਰਸੀਬਲ ਮੋਟਰਾਂ ਉਹਦੇ ਵਿੱਚ ਅਸੀਂ ਡਿਲੀਵਰੀ ਪਾਈਪਾਂ ਵੀ ਵਿੱਚ ਹੀ ਦਿੰਨੇ ਆ ਇਸ ਰੇਟ ਦੇ ਵਿੱਚ।
ਠੀਕ ਹੈ। ਠੀਕ ਹੈ। ਕਿੰਨੀਆਂ ਕਿੰਨੀਆਂ ਮੰਨ ਲਓ ਵੀ?
ਇਹ ਦੇਖੋ ਜੀ, ਪੰਜ ਜਿਹੜੀ ਤਿੰਨ ਐਚ ਪੀ ਉਹਦੇ ਵਿੱਚ ਅਸੀਂ ਚਾਰ ਦਿੰਨੇ ਆ, ਕਿਉਂਕਿ ਉਹ ਤਿੰਨ ਚਾਲੀ ਕੁ ਫੁੱਟ ਤੇ ਉਤਰਨੀ ਹੁੰਦੀ ਹੈ।
ਹੂੰ, ਬਿਲਕੁਲ
ਜਿਹੜੀ ਪੰਜ ਐਚ ਪੀ ਉਹਦੇ 'ਚ ਅਸੀਂ ਛੇ ਦਿੰਨੇ ਆ, ਸੱਠ ਫੁੱਟ ਦੇ ਦਿੰਨੇ ਆ। ਔਰ ਸਾਢੇ ਸੱਤ ਐਚ ਪੀ ਉਹਦੇ 'ਚ ਅਸੀਂ ਸੱਤ ਦੇ ਦਿੰਨੇ ਆ, ਸੱਤਰ ਫੁੱਟ ਹੋਏਗੀ ਜੀ।
ਠੀਕ ਹੈ, ਬਿਲਕੁਲ।
ਦਸ ਐਚ ਪੀ ਦੇ ਵਿੱਚ ਅਸੀਂ ਅੱਠ ਦਿੰਨੇ ਆ, ਜਿਹੜੀ ਅੱਸੀ ਫੁੱਟ ਤੱਕ ਆਮ ਮੋਟਰ ਚੱਲਦੀ ਹੈ। ਤਾਂ ਇਹਦੇ ਵਿੱਚ ਇਹ ਮੰਨ ਕੇ ਚੱਲੋ ਵੀ ਸਿੱਧਾ ਸਿੱਧਾ ਦਸ ਪੰਦਰਾਂ ਹਜ਼ਾਰ ਦਾ ਫਾਇਦਾ ਅਗਲੇ ਦਾ ਇਹ ਹੋ ਗਿਆ ਵੀ ਡਰਾਈਵਰੀਆਂ ਦਾ ਹੋ ਗਿਆ।
ਡਰਾਈਵਰੀ ਵਾਲੇ ਪਾਸਿਓਂ। ਹਾਂ, ਤੇ ਵੱਡੀ ਗੱਲ ਭਰਾਵੋ, ਤੁਸੀਂ ਉੱਪਰ ਕਲਿੱਪ ਦੇਖਦੇ ਹੋ, ਇਹ ਵੀ ਅਦੇਸ਼ ਸੋਲਰ ਦੀ ਹੀ ਨੇ ਬਾਈ ਆਪਦੀ ਮੈਨੂਫੈਕਚਰਿੰਗ, ਹਨਾ?
ਅਸੀਂ ਤੁਸੀਂ ਮੰਨ ਲਓ ਕਿ ਬਿਲ ਬਿਲਕੁਲ ਜੀ, ਜਿਹੜੀ ਸਟਰਕਚਰ ਦੀ ਮੈਨੂਫੈਕਚਰਿੰਗ ਹੈ ਉਹ ਸਾਡੀ ਆਪਦੀ ਹੈ।
ਠੀਕ ਹੈ।
ਔਰ ਸਭ ਤੋਂ ਮੇਨ ਚੀਜ਼ ਆ ਗਈ ਪੈਨਲ ਤੇ ਸਟਰਕਚਰ।
ਹਾਂ,
ਪੈਨਲ ਏ ਗ੍ਰੇਡ ਹੋਊਗਾ, ਇਹ ਨਾ ਸੋਚ ਲੈਣ ਕਿਸਾਨ ਵੀਰ ਵੀ ਰੇਟ ਘੱਟ ਹੈ ਤਾਂ ਇਹ ਕੋਈ ਪੈਨਲ ਮਾੜਾ ਹੋਊਗਾ, ਬੀ ਗ੍ਰੇਡ ਹੋਊਗਾ ਜਾਂ ਇੰਸ਼ੋਰੈਂਸ ਵਾਲਾ ਹੋਊਗਾ।
ਬਿਲਕੁਲ
ਨਹੀਂ ਜੀ, ਇਹ ਏ ਗ੍ਰੇਡ ਪੈਨਲ ਹੋਊਗਾ ਔਰ ਬਿਲਕੁਲ ਨਵਾਂ ਪੈਨਲ ਹੋਊਗਾ, ਡੱਬਾ ਬੰਦ।
ਠੀਕ ਹੈ।
ਅਗਲਾ ਪੈਸੇ ਭਰ ਕੇ ਤਸੱਲੀ ਕਰਕੇ ਚੈੱਕ ਕਰਕੇ ਸਮਾਨ ਲੈ ਕੇ ਜਾਵੇ, ਸਾਡੀਆਂ ਗੱਲਾਂ ਤੇ ਵੀ ਨਾ ਯਕੀਨ ਕਰੇ।
ਵੀ ਆਪਾਂ ਹਾਂ ਗੱਲ ਕਰੀਏ ਵੀ ਬਾਈ ਦਾ ਮਤਲਬ ਇਹ ਆ ਕਹਿਣ ਦਾ, ਕਹਿੰਦਾ ਵੀ ਤੁਸੀਂ ਦਫ਼ਤਰ ਚ ਆਉਣ ਤੋਂ ਪਹਿਲਾਂ ਸਾਨੂੰ ਫੋਨ ਕਰਕੇ ਸਾਡੇ ਗੋਦਾਮ ਦੇ ਵਿੱਚ ਡਰਾਈਵਰੀਆਂ ਵੀ ਚੈੱਕ ਕਰੋ, ਪੈਨਲ ਵੀ ਚੈੱਕ ਕਰੋ ਤੇ ਜਿਹੜੀਆਂ ਮੋਟਰਾਂ ਨੇ ਸਾਰਾ ਕੁਝ ਸਮਾਨ ਚੈੱਕ ਕਰੋ ਆ ਕੇ, ਉਦੋਂ ਬਾਅਦ ਤੁਸੀਂ ਉਰੇ ਆ ਕੇ ਬੁਕਿੰਗ ਦੇ ਕੇ ਜਾਓ।
ਬਿਲਕੁਲ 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 ਜੀ
ਤੇ ਬਾਈ ਜਦੋਂ ਕੋਈ ਬੰਦਾ ਬੁਕਿੰਗ ਦਿੰਦਾ, ਮੈਂ ਕਹਿੰਦਾ ਭਰਾਵੋ ਸਕੀਮ ਹੈ, ਪਹਿਲਾਂ ਆਓ ਪਹਿਲਾਂ ਪਾ ਲਓ, ਇਹ ਨਾ ਹੋ ਜੇ ਵੀ ਕਿਤੇ ਇਹ ਮੁੜ ਕੇ ਵੱਧ ਬਿਜੀ ਹੋ ਜਾਣ ਤੇ ਆਪਾਂ ਮਹੀਨਾ ਲੰਘ ਕੇ ਬਾਅਦ ਚ ਆਈਏ, ਹਨਾ, ਮੁੜ ਕੇ ਉਹਨੂੰ ਬਾਈ ਹੋਰੀ ਕਹਿਣ ਵੀ ਸਕੀਮ ਲੰਘ ਗਈ।
ਜੀ।
ਤੇ ਬਾਈ ਇਹ ਕਿੰਨੇ ਕੁ ਦਿਨਾਂ ਦੇ ਵਿੱਚ ਮੰਨ ਲਓ ਬੰਦਾ ਕੋਈ ਅੱਜ ਆਪਣੇ ਕੋਲੇ ਬੁਕਿੰਗ ਕਰਦਾ?
ਹੁਣ ਤੁਸੀਂ ਅੱਜ ਪੇਮੈਂਟ ਭਰਦੇ ਹੋ ਤਾਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਸੁੱਖੀ ਬਈ ਅਸੀਂ ਡਿਲੀਵਰੀ ਦੇ ਦਿੰਦੇ ਹਾਂ।
ਠੀਕ ਹੈ,
ਔਰ ਸਭ ਤੋਂ ਮੇਨ ਚੀਜ਼ ਇਹ ਹੈ ਕਿ ਇਹ ਸਕੀਮ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਕਿਰਾਇਆ ਫ੍ਰੀ ਹੈ ਸਾਡਾ, ਅਸੀਂ ਫ੍ਰੀ ਘਰ ਤੱਕ ਬੰਦੇ ਦੇ ਸਮਾਨ ਪਹੁੰਚਾਵਾਂਗੇ।
ਠੀਕ ਹੈ,
ਡਿਲੀਵਰੀ ਪਾਈਪਾਂ ਵੀ ਫ੍ਰੀ ਦੇਤੀਆਂ ਜਿਹੜੀਆਂ ਪੂਰੇ ਤੁਸੀਂ ਦੇਖ ਲਓ ਕਿਤੇ ਵੀ ਕੋਈ ਡਿਲੀਵਰੀ ਪਾਈਪ ਨਹੀਂ ਫ੍ਰੀ ਦਿੰਦਾ, ਕੋਈ ਰੈਂਟ ਦੇ ਵਿੱਚ ਕਿਰਾਇਆ ਫ੍ਰੀ ਨਹੀਂ ਦਿੰਦਾ, ਉਹ ਵੀ ਅਸੀਂ ਫ੍ਰੀ ਦੇ ਰਹੇ ਹਾਂ।
ਹਾਂ ਸਹੀ ਗੱਲ ਹੈ।
ਔਰ ਇੱਕ ਸਭ ਤੋਂ ਵੱਡੀ ਗੱਲ ਸਾਡੀ ਇੱਕ ਮੋਟਰਾਂ ਦੀ ਕੁਆਲਿਟੀ ਆਉਂਦੀ ਹੈ, ਜਿਵੇਂ ਤੁਸੀਂ ਲੈ ਲਓ ਵੀ ਮੋਨੋ ਬਲੋਕ ਦੇ ਵਿੱਚ ਲਾ ਲਓ ਜੀ, ਅਸੀਂ ਇੱਕ ਲੱਖ ਦੇ ਵਿੱਚ ਆਮ ਜੇ ਆਪਾਂ ਮੋਟਰ ਲਾਉਣੇ ਤਾਂ ਉਹਦੇ 'ਚ ਜੇ ਸਾਰੇ ਮੰਨ ਲਓ ਕਿ ਇੱਕ ਲੱਖ ਰੁਪਏ ਰੇਟ ਹੈ, ਉਹਦੇ 'ਚ ਆਮ ਲੋਕ ਜੇ ਜਿਹੜੀ ਮੋਟਰ ਦਿੰਦੇ ਆ ਅਠਾਈ ਸੌ ਆਰ ਪੀ ਐਮ ਦਿੰਦੇ ਆ, ਉਹ ਇੱਕ ਲੱਖ ਦੇ ਵਿੱਚ ਹੈ।
ਹੂੰ, ਹਾਂ ਹਾਂ ਹਾਂ, ਹੂੰ, ਠੀਕ ਹੈ, ਠੀਕ ਹੈ,
ਅਸੀਂ ਸਲੋ ਸਪੀਡ ਮੋਟਰ ਜੇ ਤੁਸੀਂ ਲਾਉਣੀ ਹੋਵੇ ਮਾਰਕੀਟ 'ਚੋਂ ਲਾਉਣੀ ਹੋਵੇ ਕਿਤੋਂ ਵੀ, ਉਹ ਤੁਹਾਨੂੰ ਸਲੋ ਸਪੀਡ ਮੋਟਰ ਨਾਲ ਤੁਹਾਨੂੰ ਇੱਕ ਲੱਖ ਤੇ ਤਕਰੀਬਨ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਲੈਣਗੇ। ਸਲੋ ਸਪੀਡ ਮੋਟਰ ਜੇ ਲਾਉਣੀ ਹੈ, ਪੁਲੀ ਵਾਲੀ ਮੋਟਰ ਜਿਹੜੀ ਵੱਡੇ ਰੂਟਰ ਵਾਲੀ ਮੋਟਰ ਹੁੰਦੀ ਹੈ, ਉਹ ਅਸੀਂ ਇੱਕ ਲੱਖ ਅੱਠ ਹਜ਼ਾਰ ਦੇ ਵਿੱਚ ਹੀ ਮੋਨੋ ਬਲਾਕ ਲਾ ਕੇ ਦੇਵਾਂਗੇ ਤੁਹਾਨੂੰ।
ਠੀਕ ਹੈ ਬਾਈ, ਠੀਕ ਹੈ, ਹਾਂ ਹਾਂ, ਠੀਕ ਹੈ, ਠੀਕ ਹੈ,
ਮਤਲਬ ਕਿ ਜੇ ਅੱਜ ਮਾਰਕੀਟ 'ਚੋਂ ਲਵਾਓਗੇ ਤਾਂ ਉਹ ਇੱਕ ਲੱਖ ਪੈਂਤੀ ਹਜ਼ਾਰ ਦੀ ਪਊਗੀ, ਅਸੀਂ ਤੁਹਾਨੂੰ ਇੱਕ ਲੱਖ ਅੱਠ ਹਜ਼ਾਰ ਦੇ ਵਿੱਚ ਲਾ ਕੇ ਦੇਵਾਂਗੇ।
ਠੀਕ ਹੈ।
ਸਭ ਤੋਂ ਵੱਡੀ ਗੱਲ ਕੀ ਉਹ ਮੋਟਰ ਦੀ ਗਾਰੰਟੀ ਪੰਜ ਸਾਲ ਦੇਵਾਂਗੇ, ਪੰਜ ਸਾਲ ਦੀ ਰਿਪਲੇਸਮੈਂਟ ਗਾਰੰਟੀ ਹੈ। ਤੁਸੀਂ ਚਾਰ ਹਜ਼ਾਰ ਰੁਪਈਆ ਭਰੋ ਤੇ ਪੰਜ ਸਾਲਾਂ ਬਾਅਦ ਪੁਰਾਣੀ ਮੋਟਰ ਰੱਖ ਜਾਓ ਤੇ ਨਵੀਂ ਮੋਟਰ ਸਾਥੋਂ ਲੈ ਜਾਓ, ਨਵੀਂ ਲੈ ਜਾਓ।
ਹੂੰ, ਨਵੀਂ ਲੈ ਜਾਓ ਵੀ, ਯਾਨੀ ਕਹਿ ਦਈਏ ਭਰਾਵੋ ਇੱਕ ਵਾਰੀ ਪੈਸੇ ਲਾ ਜਾਓ, ਮੁੜ ਕੇ ਪੰਜ ਸਾਲ ਦੀ ਸਰਦਰਦੀ ਖਤਮ ਆ।
ਹਾਂ
ਤੇ ਬਾਈ ਜੇ ਇਹਦੀ ਗੱਲ ਕਰੀਏ ਵੀ ਆਪਣੇ ਮੰਨ ਲਓ ਬਾਈ ਕਿਸਾਨ ਵੀਰੋ, ਤੁਸੀਂ ਜੋ ਵੀ ਚੀਜ਼ ਉਰੋਂ ਲਾਉਂਗੇ ਨਾ, ਤੁਹਾਨੂੰ ਫਾਇਦਾ ਹੀ ਮਿਲਣਾ। ਸਿੱਧਮ ਸਿੱਧਾ ਮੈਂ ਬਾਈ ਦੀਆਂ ਜਿਸ ਹਿਸਾਬ ਤੇ ਗੱਲਾਂ ਸੁਣੀਆਂ ਨੇ ਵੀ ਤੁਹਾਨੂੰ ਇਹ ਰੇਟ ਕੋਈ ਨਹੀਂ ਦੇ ਸਕਦਾ। ਸਭ ਤੋਂ ਵੱਡੀ ਗੱਲ ਕੁਆਲਿਟੀ। ਫੇਰ ਬਾਈ ਜਿਹੜੀ ਤੁਸੀਂ ਰੇਟ ਫ੍ਰੀ ਵਾਲੀ ਗੱਲ ਕੀਤੀ ਹੈ ਨਾ ਵੀ ਅਸੀਂ ਬਾਈ ਜਿਹੜੀ ਪਹੁੰਚ ਆ ਗਈ ਵੀ ਉਹ ਫ੍ਰੀ ਕਰਾਂਗੇ।
ਜੀ ਬਿਲਕੁਲ ਜੀ,
ਤੁਸੀਂ ਦੇਖ ਲਓ ਬਾਈ, ਅਸੀਂ ਵੀ ਬਾਈ ਜਦੋਂ ਬਾਪੂ ਹੋਰਾਂ ਨਾਲ ਕਿਸੇ ਦੁਕਾਨ ਤੇ ਜਾਂਦੇ ਹੁੰਦੇ ਨਾ ਵੀ ਮੋਨੋ ਬਲਾਕ ਮੋਟਰ ਲੈ ਕੇ ਆਉਣੀ ਆ ਹਨਾ, ਉੱਥੋਂ ਜੇ ਦੁਕਾਨ ਤੋਂ ਚੱਕ ਕੇ ਆਪਦੇ ਸਾਧਨ ਦੇ ਵਿੱਚ ਵੀ ਰੱਖਣੀ ਹੁੰਦੀ ਆ ਤਾਂ ਉਹ ਤੇ ਵੀ ਕਹਿ ਜਾਂਦੇ ਵੀ ਯਾਰ ਵੀ ਆਹ ਲੇਬਰ ਵਾਲਾ ਬੁਲਾ ਲਿਆ, ਉਹਨੂੰ ਦਿਓ ਸੌ ਰੁਪਇਆ, ਦੁਕਾਨ ਤੋਂ ਚੱਕ ਕੇ ਆਪਦੇ ਸਾਧਨ ਦੇ ਵਿੱਚ ਹੀ ਰੱਖਣ ਦਾ ਬਾਈ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ
ਵੀ ਭਰਾਵੋ ਕਿਸਾਨ ਦਾ ਪੁੱਤ ਆ, ਜ਼ਿਮੀਦਾਰ ਦਾ ਪੁੱਤ ਆ, ਇਹਨੂੰ ਪਤਾ ਵੀ ਖੇਤੀ ਦੇ ਵਿੱਚ ਬਾਹਲਾ ਮੁਨਾਫਾ ਤਾਂ ਹੈ ਨਹੀਂ। ਕਿਸਾਨ ਇੱਕ ਸਮੁੰਦਰ ਹੈ ਜਿਹਨੂੰ ਲੁੱਟਣ ਵਾਲੇ ਬਾਹਲੇ ਬੈਠੇ ਨੇ। ਜੇ ਕਿਸਾਨ ਦੇ ਪੁੱਤ ਨੇ ਤੁਹਾਡੇ ਲਈ ਸਕੀਮ ਲੈ ਕੇ ਆਇਆ, ਦਸ ਸਾਲ ਹੋ ਗਏ ਬਾਈ ਨੂੰ ਇਸੇ ਫੀਲਡ ਦੇ ਵਿੱਚ ਆਏ ਨੂੰ, ਪਾਈ ਪਾਈ ਦਾ ਪਤਾ ਗਾ। ਤੇ ਹੁਣ ਬਾਈ ਗੱਲ ਇੱਕ ਅਸੀਂ ਹੋਰ ਕਰਦੇ ਹਾਂ, ਜਿਵੇਂ ਇਹ ਮੋਟਰਾਂ ਵਾਲਾ ਆਪਣਾ ਹੋ ਗਿਆ ਪੂਰਾ, ਇਹ ਆ ਗਈ ਸਾਰੀ ਗੱਲ ਇਹਦੇ ਵਿੱਚ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਬਾਈ ਇੱਕ ਨਾ ਅੱਜ ਕੱਲ੍ਹ ਘਰਾਂ ਦੇ ਵਿੱਚ ਬਿਜਲੀ ਦੇ ਬਿੱਲ ਬਾਹਲੇ ਆਉਣ ਲੱਗ ਗਏ, ਤੁਸੀਂ ਘਰਾਂ ਵਾਲਾ ਵੀ ਕੰਮ ਕਰਦੇ ਹੋ ਇਹ?
ਹਾਂ ਬਿਲਕੁਲ ਜੀ, ਅਸੀਂ ਘਰਾਂ ਵਾਲਾ ਵੀ ਕਰਦੇ ਆਂ। ਉਹਦੇ 'ਚ ਸੁੱਖੀ ਵੀਰੇ, ਜਿਵੇਂ ਹੁਣ ਸਬਸਿਡੀ ਦੇ ਰਹੀ ਹੈ ਸਰਕਾਰ, ਉਹ ਪੂਰੇ ਪੰਜਾਬ ਹਰਿ ਮਤਲਬ ਕਿ ਪੂਰੇ ਇੰਡੀਆ ਦੇ ਵਿੱਚ ਹੀ ਸਬਸਿਡੀ ਹੈ ਜਿਹੜੀ, ਇੱਕ ਹੀ ਰੂਲ ਹੈ ਉਹ।
ਠੀਕ ਹੈ, ਹਾਂ ਠੀਕ ਹੈ,
ਜਿਵੇਂ ਹੁਣ ਸਬਸਿਡੀ ਤੇ ਹੈ ਤਿੰਨ ਕਿਲੋ ਵਾਟ ਤੋਂ ਲੈ ਕੇ ਦਸ ਕਿਲੋ ਵਾਟ ਤੱਕ ਅਠੱਤਰ ਹਜ਼ਾਰ ਰੁਪਏ ਸਬਸਿਡੀ ਹੈ।
ਵੀ ਤਿੰਨ ਕਿਲੋ ਵਾਟ ਤੋਂ ਉੱਪਰ ਕਿੰਨਾ ਮਰਜ਼ੀ ਲਵਾ ਲਓ।
ਹਾਂ, ਤਿੰਨ ਕਿਲੋ ਵਾਟ ਤੋਂ ਲੈ ਕੇ ਦਸ ਕਿਲੋ ਵਾਟ ਤੱਕ ਸੇਮ ਸਬਸਿਡੀ ਹੈ। ਉਹ ਤਿੰਨ ਲਾਉਂਦਾ ਤਾਂ ਵੀ ਉਨੀ ਸਬਸਿਡੀ ਹੈ ਉਹਨੂੰ, ਜੇ ਪੰਜ ਲਾਉਂਦਾ ਤਾਂ ਵੀ ਉਨੀ ਸਬਸਿਡੀ ਹੈ, ਮਤਲਬ ਕਿ ਸੇਮ ਸਬਸਿਡੀ ਹੈ।
ਹੂੰ ਠੀਕ ਹੈ,
ਸਾਡੇ ਕੋਲ ਉਹ ਵੀ ਸਬਸਿਡੀ ਵਾਲੇ ਕੇਸ ਵੀ ਬਹੁਤ ਹੈ। ਜੇ ਕੋਈ ਮੇਰੇ ਕਿਸਾਨ ਵੀਰ ਜਾਂ ਕੋਈ ਵੀ ਹੋਰ ਵੀ ਕੋਈ ਲਗਵਾਉਣਾ ਚਾਹੁੰਦਾ ਹੋਵੇ ਤਾਂ ਅਸੀਂ ਇੱਕ ਵਾਜਬ ਰੇਟ ਦੇ ਉੱਤੇ ਦਿੰਦੇ ਹਾਂ।
ਬਿਲਕੁਲ
ਇਹ ਨਹੀਂ ਹੈ ਕਿ ਸਬਸਿਡੀ ਦਾ ਜੇ ਰੇਟ ਸਬਸਿਡੀ ਆ ਰਹੀ ਤਾਂ ਉਹਦਾ ਵੱਧ ਤੋਂ ਵੱਧ ਵੀ ਅਸੀਂ ਚਾਰ ਲੱਖ ਰੁਪਇਆ ਮੰਗ ਲਾਂਗੇ।
ਬਿਲਕੁਲ ਜੀ, ਬਿਲਕੁਲ
ਸਾਡਾ ਆਮ ਹੀ ਜਿਹੜੇ ਵਾਜਬ ਰੇਟ ਨੇ ਜਿਹੜੇ, ਉਹ ਵੀ ਤੁਹਾਡੀ ਸਕਰੀਨ ਤੇ ਸ਼ੋਅ ਕਰ ਦਿਆਂਗੇ ਆਪਾਂ ਰੇਟ ਵੀ।
ਬਿਲਕੁਲ
ਆਮ ਜਿਹੜਾ ਔਨ ਗ੍ਰਿਡ ਲਾਉਣੇ ਆ, ਉਹਦੇ ਵਿੱਚ ਵੀ ਪੱਚੀ ਸਾਲ ਪੈਨਲ ਦੀ ਗਾਰੰਟੀ ਹੁੰਦੀ ਹੈ, ਦਸ ਸਾਲ ਇਨਵਰਟਰ ਦੀ ਗਾਰੰਟੀ ਹੁੰਦੀ ਹੈ ਜੀ।
ਠੀਕ ਹੈ, ਹੂੰ
ਔਰ ਆਮ ਜਿਹੜਾ ਸਮਾਨ ਹੋਰ ਲੱਗਦਾ ਉਹ ਵੀ ਬੜਾ ਵਧੀਆ, ਉਹ ਬ੍ਰਾਂਡਡ ਲਾ ਕੇ ਦਿੰਦੇ ਆ। ਮਤਲਬ ਉਹ ਅਸੀਂ ਪੂਰੇ ਇੱਕ ਕੰਪਨੀ ਦਾ ਸੈੱਟ ਹੀ ਲਾ ਕੇ ਦਿੰਦੇ ਆ, ਜਾਂ ਤਾਂ ਵਾਰੀ ਕੰਪਨੀ ਦਾ ਸੈੱਟ ਲਾ ਕੇ ਦਿੰਦੇ ਆ ਜਾਂ ਯੂ ਟੀ ਐਲ ਕੰਪਨੀ ਦਾ ਪ੍ਰੋਪਰ ਸੈੱਟ ਲਾ ਕੇ ਦਿੰਦੇ ਆ ਜੀ ਉਹਦੇ ਵਿੱਚ।
ਠੀਕ ਹੈ, ਠੀਕ ਹੈ ਬਾਈ।
ਜੀ
ਤੇ ਉਹਦੇ ਵਿੱਚ ਬਾਈ ਜੇ ਯੂਨਿਟਾਂ ਦੀ ਗੱਲ ਕਰੀਏ, ਜਿਵੇਂ ਆਪਾਂ ਨੂੰ ਹੁੰਦਾ ਵੀ ਯਾਰ ਕਿਸੇ ਘਰੇ ਰੋਜ਼ ਦੀਆਂ ਦਸ ਯੂਨਿਟਾਂ ਲੰਘਦੀਆਂ ਨੇ, ਜਿਵੇਂ ਹੁਣ ਕਿਸੇ ਘਰੇ ਇੱਕ ਏਸੀ ਚੱਲਦਾ ਤਾਂ ਏਸੀ ਆਰਾਮ ਨਾਲ ਬਾਈ ਦਸ ਬਾਰਾਂ ਯੂਨਿਟਾਂ ਰਾਤ ਦੀਆਂ ਖਾ ਜਾਂਦਾ ਬਾਰਾਂ ਘੰਟਿਆਂ 'ਚ, ਹਨਾ।
ਜੀ ਬਿਲ ਬਿਲ ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਦੇ ਵਿੱਚ ਕੀ ਹੈ ਵੀ ਕਿੰਨੀਆਂ ਕਿੰਨੀਆਂ ਯੂਨਿਟਾਂ ਪੈਦਾ ਕਰਦਾ?
ਦੇਖੋ ਸੁਖਬੀਰ ਜੀ, ਵੀ ਉਹਦੇ 'ਚ ਜਿਵੇਂ ਆਮ ਆਪਾਂ ਪਰਿਵਾਰ, ਛੋਟਾ ਪਰਿਵਾਰ ਲਾ ਕੇ ਜਿੱਥੇ ਇੱਕ ਏਸੀ ਚੱਲਦਾ ਜਾਂ ਆਮ ਆਪਣਾ ਜੋ ਘਰ ਦਾ ਸਾਜੋ ਸਮਾਨ ਚੱਲਦਾ, ਉਹਦੇ ਲਈ ਤਾਂ ਤਿੰਨ ਕੁ ਕਿਲੋ ਸਫੀਸ਼ੀਐਂਟ ਹੈ।
ਹੂੰ ਬਿਲਕੁਲ ਜੀ,
ਮਤਲਬ ਜਿਹਨੂੰ ਪੰਜ ਤੋਂ ਛੇ ਕੁ ਹਜ਼ਾਰ ਰੁਪਈਆ ਬਿੱਲ ਆਉਂਦਾ, ਉਹ ਤਿੰਨ ਕਿਲੋ ਵਾਟ ਲਾ ਲੂਗਾ ਤਾਂ ਉਹਨੂੰ ਬਿੱਲ ਜਿਹੜਾ ਆਮ ਫੁੱਟਕਲ ਖਰਚੇ ਪੰਜ ਸੌ, ਕੋਈ ਪੰਜ ਸੱਤ ਸੌ ਰੁਪਈਆ ਬਿੱਲ ਰਹਿ ਜਾਊਗਾ, ਹੋਰ ਉਹਨੂੰ ਕੋਈ ਬਿੱਲ ਨਹੀਂ ਆਊਗਾ।
ਠੀਕ ਹੈ, ਹੋਰ ਕੁਛ ਨਹੀਂ ਆਉਂਦਾ।
ਜਿਹਨੂੰ ਦਸ ਕੁ ਹਜ਼ਾਰ ਰੁਪਈਆ ਬਿੱਲ ਆਉਂਦਾ ਐਵਰੇਜ, ਮਤਲਬ ਦੋ ਕੁ ਮਹੀਨਿਆਂ ਦਾ ਐਵਰੇਜ ਬਿੱਲ ਪੈਂਦਾ, ਉਹ ਪੰਜ ਕਿਲੋ ਵਾਟ ਲਾ ਲੇ।
ਹੂੰ
ਪੰਜ ਕਿਲੋ ਵਾਟ ਤੇ ਵੀ ਬਸ ਪੰਜ ਸੱਤ ਸੌ ਜਿਹੜੀ ਫੁੱਟਕਲ ਆਮ ਖਰਚੇ ਪੈਣੇ ਉਹ ਪਾਉਣਾ, ਉਹਨਾਂ ਨੂੰ ਕੋਈ ਐਕਸਟਰਾ ਬਿੱਲ ਨਹੀਂ ਆਊਗਾ।
ਠੀਕ ਹੈ,
ਹਾਂ, ਜੇ ਉਹਨਾਂ ਨੇ ਕੋਈ ਯੂਨਿਟ ਹੀ ਪਈ ਏਸੀ ਚਾਰ ਪੰਜ ਚੱਲ ਰਹੇ ਹੈ ਤਾਂ ਉਹ ਵੱਖਰੀ ਗੱਲ ਹੈ।
ਹਾਂ ਤਾਂ ਉਹ ਵੱਖਰੀ ਗੱਲ ਹੈ।
ਪੰਜ ਕਿਲੋ ਜਿਹੜਾ ਇੱਕ ਕਿਲੋ ਵਾਟ ਹੈ ਸੋਲਰ, ਉਹਨੇ ਇੱਕ ਦਿਨ ਦੀਆਂ ਚਾਰ ਯੂਨਿਟਾਂ ਦੇਣੀਆਂ ਮੌਸਮ ਮੌਸਮ ਦੇ ਮੁਤਾਬਕ। ਜੇ ਵਧੀਆ ਚੰਗਾ ਮੌਸਮ ਹੈ ਤਾਂ ਉਹ ਚਾਰ ਯੂਨਿਟਾਂ ਪਰ ਡੇ, ਹਰ ਰੋਜ਼ ਦੀਆਂ ਇੱਕ ਕਿਲੋ ਵਾਟ ਚਾਰ ਯੂਨਿਟਾਂ ਬਣਾ ਕੇ ਦੇਊਗਾ।
ਠੀਕ ਹੈ,
ਮਤਲਬ ਕਿ ਮੋਟੀ ਮੋਟੀ ਗੱਲ ਲਾ ਲਈਏ, ਤਿੰਨ ਕਿਲੋ ਵਾਟ ਪੰਦਰਾਂ ਬਣਾ ਕੇ ਦਿੰਦਾ, ਪੰਜ ਕਿਲੋਵਾਟ ਪੱਚੀ ਯੂਨਿਟਾਂ ਬਣਾ ਦਿੰਦਾ ਪਰ ਡੇ ਦੀਆਂ।
ਠੀਕ ਹੈ, ਪਰ ਡੇ ਦੀਆਂ।
ਤਾਂ ਇਹ ਵੀ ਇੱਕ ਬਹੁਤ ਵਧੀਆ ਜਿਹੜਾ ਬਿੱਲ ਤੋਂ ਜਿਹੜੀ ਰਾਹਤ ਪਾਉਣ ਵਾਲੀ ਗੱਲ ਹੈ ਕਿ ਆਮ ਘਰ ਦਾ ਉਹਨਾਂ ਆਪਣਾ ਖਰਚਾ ਨਹੀਂ ਹੁੰਦਾ ਜਿੰਨਾ ਆਪਾਂ ਨੂੰ ਬਿੱਲ ਦਾ ਆ ਜਾਂਦਾ ਜੀ।
ਤੇ ਬਿਲਕੁਲ ਜੀ, ਬਿਲਕੁਲ ਵੱਡੀ ਗੱਲ ਭਰਾਵੋ, ਅਠੱਤਰ ਹਜ਼ਾਰ ਰੁਪਇਆ ਸਬਸਿਡੀ ਹੈ।
ਬਿਲਕੁਲ
ਤੇ ਬਾਈ ਤਿੰਨ ਕਿਲੋ ਵਾਟ ਦਾ ਜਿਹੜਾ ਇਹ ਲੱਗਦਾ, ਇਹ ਔਨ ਗ੍ਰਿਡ ਮੰਨ ਲਓ ਵੀ ਕਿੰਨੇ ਦਾ ਲੱਗਦਾ ਬਾਈ?
ਜੀ। ਮਤਲਬ ਇਹ ਤਿੰਨ ਕਿਲੋਵਾਟ ਸਾਡਾ ਜਿਹੜਾ ਰੇਟ ਹੈ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ, ਉਹਦੇ ਚੋਂ ਅਠੱਤ ਹਾਂ ਉਹਦੇ ਚੋਂ ਅਠੱਤਰ ਹਜ਼ਾਰ ਰੁਪਈਆ ਸਬਸਿਡੀ ਆ ਜਾਂਦੀ ਹੈ।
ਇੱਕ ਲੱਖ ਸੱਠ। ਹੂੰ
ਔਰ ਜਿਹੜਾ ਪੰਜ ਕਿਲੋਵਾਟ ਦਾ ਰੇਟ ਆ ਉਹ ਸਾਡਾ ਦੋ ਦੋ ਲੱਖ ਸੱਠ ਹਜ਼ਾਰ ਰੁਪਈਆ ਰੇਟ ਹੈ, ਅਠੱਤਰ ਹਜ਼ਾਰ ਉਹਦੇ ਚੋਂ ਸਬਸਿਡੀ, ਮਤਲਬ ਕਿ ਸੇਮ ਸਬਸਿਡੀ ਆ ਜਾਣੀ ਹੈ।
ਹੂੰ ਠੀਕ ਹੈ
ਮਤਲਬ ਕਿ ਇਸ ਤਰ੍ਹਾਂ ਜਿਹੜੇ ਰੇਟ ਨੇ ਉਹ ਅਸੀਂ ਤੁਹਾਨੂੰ ਪ੍ਰੋਪਰਲੀ ਸਾਰੇ ਪਾ ਦਿਆਂਗੇ, ਉਹ ਤੁਸੀਂ ਸਕਰੀਨ ਦੇ ਉੱਤੇ ਸ਼ੋਅ ਕਰ ਦਿਓ।
ਵੀ ਬਿਲਕੁਲ ਬਿਲਕੁਲ ਜੀ। ਜਿਵੇਂ ਆਪਾਂ ਲਾਈਏ ਬਾਈ, ਆਪਣੇ ਨਾਰਮਲ ਪਰਿਵਾਰ ਹੁੰਦੇ ਨੇ ਵੀ ਦੋ ਬੇਬੇ ਬਾਪੂ ਹੋ ਗਏ ਹਨਾ, ਤੇ ਆਪ ਮੁੰਡਾ, ਮੰਨ ਲਓ ਜੇ ਤਿੰਨ ਚਾਰ ਕੁ ਜਣਿਆਂ ਦਾ, ਪੰਜ ਕੁ ਜਣਿਆਂ ਦਾ ਆਪਣਾ ਪਰਿਵਾਰ ਹੈ, ਤਾਂ ਤਿੰਨ ਕਿਲੋ ਵਾਟ ਵਾਲਾ ਮੇਰੇ ਹਿਸਾਬ ਨਾਲ ਬਾਹਲਾ ਵਧੀਆ।
ਜੀ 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 ਤਿੰਨ ਕਿਲੋਵਾਟ ਸਫੀਸ਼ੀਐਂਟ ਹੈ ਜੀ, ਸਫੀਸ਼ੀਐਂਟ।
ਜੇ ਆਪਾਂ ਇੱਕ ਵਾਰੀ ਤਿੰਨ ਕਿਲੋ ਵਾਟ ਦਾ ਲਵਾ ਲਿਆ, ਉਦੋਂ ਬਾਅਦ ਵਧਾਉਣਾ ਹੋਵੇ ਉਹ ਵੱਧ ਵੀ ਜਾਂਦਾ।
ਹਾਂ, ਜਦੋਂ ਮਰਜ਼ੀ ਵਧਾ ਲਓ ਜੀ, ਉਹ ਪੰਜ ਤਿੰਨ ਤੋਂ ਪੰਜ ਹੋ ਜਾਂਦਾ, ਪੰਜ ਤੋਂ ਸੱਤ ਅੱਠ ਕਰਾਉਣਾ ਉਹ ਹੋ ਜਾਂਦਾ, ਉਹ ਲੋੜ ਦੇ ਮੁਤਾਬਕ।
ਠੀਕ ਹੈ, ਹਾਂ ਵੀ ਉਹ ਆਪਸ਼ਨਲ ਆ ਬਿਲਕੁਲ,
ਜੇ ਤੁਹਾਡਾ ਅੱਗੇ ਇਨ ਫਿਊਚਰ ਜਾ ਕੇ ਲੋਡ ਵੱਧਦਾ ਜਾਂ ਕੋਈ ਏਸੀ ਵਧਾਉਣੇ ਆ ਜਾਂ ਤੁਸੀਂ ਕੋਈ ਵੀ ਉਪਕਰਨ ਤੁਹਾਡਾ ਬਿਜਲੀ ਵਾਲਾ ਵੱਧਦਾ, ਤਾਂ ਉਹਦੇ ਮੁਤਾਬਕ ਤੁਸੀਂ ਇਹਨੂੰ ਵਧਾ ਵੀ ਸਕਦੇ ਹੋ।
ਤਾਂ ਉਵੇਂ ਵਧਾ ਸਕਦੇ ਆ। ਠੀਕ ਹੈ ਬਾਈ।
ਜੀ
ਤੇ ਇਹਨੂੰ ਲਵਾਉਣ ਦੇ ਲਈ ਬਾਈ ਆਪਣੇ ਕੋਲੇ ਕੋਈ ਜਿਵੇਂ ਘਰਾਂ ਦੇ ਵਿੱਚ ਕੀ ਹੁੰਦਾ ਨਾ, ਬਾਹਲੇ ਬੰਦਿਆਂ ਦੇ ਮਨ ਦੇ ਵਿੱਚ ਗੱਲ ਚੱਲਦੀ, ਮੇਰੇ ਕੋਲੇ ਬਹੁਤ ਫੋਨ ਆਉਂਦੇ ਹੁੰਦੇ ਹੈਗੇ ਵੀ ਬਾਈ ਕਿਸੇ ਯਾਰ ਸੋਲਰ ਵਾਲੇ ਬਾਰੇ ਦੱਸੋ, ਇਹਦਾ ਕੋਈ ਕਿਸ਼ਤਾਂ ਦਾ ਵੀ ਸਿਸਟਮ ਹੋ ਜਾਂਦਾ ਬਾਈ?
ਜੀ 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 ਹਾਂ ਬਿਲਕੁਲ ਜੀ, ਇਹਨੂੰ ਬੈਂਕ ਹੈ ਜਿਹੜਾ ਉਹ ਨੱਬੇ ਪਰਸੈਂਟ ਫਾਈਨਾਂਸ ਕਰਕੇ ਦਿੰਦਾ। ਉਹ ਆਲ ਓਵਰ ਜਿਹੜੀ ਸੈਂਟਰ ਗੌਰਮੈਂਟ ਦੀ ਸਕੀਮ ਆਈ ਹੈ ਜਿਹਦੇ ਵਿੱਚ ਫਾਈਨਾਂਸ ਹੁੰਦਾ, ਉਹ ਸਾਡੀਆਂ ਮੋਟਰਾਂ ਦੇ ਉੱਤੇ ਵੀ ਫਾਈਨਾਂਸ ਅਵੇਲੇਬਲ ਹੈ।
ਹੂੰ
ਜੇ ਕਿਸੇ ਜ਼ਿਮੀਂਦਾਰ ਨੇ ਫਾਈਨਾਂਸ ਕਰਾਉਣਾ ਹੈ ਤਾਂ ਨੱਬੇ ਪਰਸੈਂਟ ਜਿਹੜਾ ਫਾਈਨਾਂਸ ਹੋ ਜਾਂਦਾ ਅਤੇ ਦਸ ਪਰਸੈਂਟ ਉਹਨੇ ਭਰਨਾ ਹੁੰਦਾ।
ਠੀਕ ਹੈ, ਠੀਕ ਹੈ,
ਜਿਹੜੀ ਇਹਦੀ ਕਿਸ਼ਤ ਹੁੰਦੀ ਹੈ ਜੀ, ਉਹ ਛਮਾਹੀ ਕਿਸ਼ਤ ਹੋ ਜਾਂਦੀ ਹੈ। ਜੇਕਰ ਮਹੀਨੇ ਤੋਂ ਭਰ ਸਕਦੇ ਤਾਂ ਮਹੀਨੇ ਤੋਂ ਭਰ ਦਿਓ, ਨਹੀਂ ਛੇ ਛੇ ਮਹੀਨਿਆਂ ਦੀਆਂ ਜਿਹੜੀਆਂ ਆਪਣੇ ਆਮ ਜੀ ਮੋਟਰਾਂ ਦੇ ਮੁਤਾਬਕ ਮੈਂ ਤੁਹਾਨੂੰ ਗੱਲ ਕਰਦਾ, ਮੋਟਰਾਂ ਦੇ ਵਿੱਚ ਹੁਣ ਆਪਣਾ ਜ਼ਿਮੀਂਦਾਰ ਦੀ ਛੇ ਮਹੀਨਿਆਂ ਤੋਂ ਫਸਲ ਆਉਂਦੀ ਤਾਂ ਉਹ ਛੇ ਛੇ ਮਹੀਨਿਆਂ ਬਾਅਦ ਜਿਹੜੀ ਉਹਦੀ ਕਿਸ਼ਤ ਹੋ ਜਾਂਦੀ ਹੈ।
ਠੀਕ ਹੈ। ਮੋਟਰਾਂ ਦੇ ਮੁਤਾਬਕ, ਹਾਂ ਵੀ ਜਿਵੇਂ ਫਸਲ ਆਉਂਦੀ ਹੈਗੀ ਉਹ ਕਰ ਸਕਦੇ ਹਾਂ ਜੀ।
ਤਾਂ ਉਹਦੇ ਉੱਤੇ ਜਿਹੜਾ ਵਿਆਜ ਆ ਉਹ ਛੇ ਪਰਸੈਂਟ ਵਿਆਜ ਹੈ, ਕੋਈ ਇਹ ਨਹੀਂ ਹੈ ਕਿ ਉਹ ਕੋਈ ਇੱਕ ਰੁਪਿਆ ਜ਼ਿਆਦਾ ਹੀ ਵਿਆਜ ਆ।
ਹੂੰ
ਉਹ ਮਤਲਬ ਛੇ ਪਰਸੈਂਟ ਦਾ ਮਤਲਬ ਵੀ ਇੱਕ ਲੱਖ ਨੂੰ ਇੱਕ ਸਾਲ ਦਾ ਛੇ ਹਜ਼ਾਰ ਰੁਪਿਆ ਵਿਆਜ ਪੈਣਾ ਛੇ ਪਰਸੈਂਟ ਦੇ ਹਿਸਾਬ ਨਾਲ।
ਛੇ ਹਜ਼ਾਰ ਰੁਪਏ, ਬਿਲਕੁਲ ਬਿਲਕੁਲ
ਤੁਸੀਂ ਮਾੜਾ ਮੋਟਾ ਹੋਰ ਵੱਧ ਖਰਚਾ ਲਾ ਲਓ, ਮੰਨ ਕੇ ਚੱਲੋ ਵੀ ਸੱਤ ਹਜ਼ਾਰ ਰੁਪਿਆ ਤੁਸੀਂ ਲੱਖ ਨੂੰ ਵਿਆਜ ਲਾ ਲਓ, ਇੱਕ ਸਾਲ ਦਾ ਲੱਖ ਨੂੰ ਸੱਤ ਹਜ਼ਾਰ ਰੁਪਿਆ ਵਿਆਜ ਪੈ
ਬਿਲਕੁਲ। ਜੇ ਆਪਾਂ ਲਾਈਏ ਭਰਾਵੋ ਵੀ ਖੇਤਾਂ ਵਾਲੀ ਮੋਟਰ ਲਵਾਉਣੀ ਆ ਕੋਈ ਵੀ ਹਨਾ, ਤਾਂ ਉਹ ਤੇ ਤੁਹਾਨੂੰ ਜਿਹੜਾ ਇਹਦਾ ਜਿਹੜਾ ਕਿਸ਼ਤ ਆ ਗਈ ਉਹ ਬਣੂਗੀ ਛੇ ਮਹੀਨੇ ਵਾਲੀ, ਕਿਉਂ ਕਿਸਾਨ ਕੋਲੇ ਜਿਹੜੀ ਫਸਲ ਆ ਛੇ ਮਹੀਨਿਆਂ ਬਾਅਦ ਆਉਂਦੀ ਆ।
ਜੀ। ਜੀ ਜੀ ਛੇ ਮਹੀਨਿਆਂ ਬਾਅਦ, ਬਿਲਕੁਲ
ਤੇ ਗੌਰਮੈਂਟ ਨੇ ਵੀ ਇਹ ਦੇਖ ਕੇ ਬੜੀ ਸੋਹਣੀ ਸਕੀਮ ਕੱਢੀ ਆ।
ਜੀ ਜੀ।
ਤੇ ਜੇ ਘਰਾਂ ਦੇ ਲਈ ਕਰਦੇ ਆ ਬਾਈ, ਘਰਾਂ ਲਈ ਫਿਰ ਮੰਥਲੀ ਹੋਊ ਜਾਂ ਛੇ ਮਹੀਨੇ?
ਹਾਂ, ਘਰਾਂ ਵਾਲਿਆਂ ਲਈ ਵੀ ਇਸੇ ਤਰ੍ਹਾਂ ਹੀ ਸੇਮ ਚੀਜ਼ ਹੈ ਜੀ।
ਠੀਕ ਹੈ,
ਇਹਦੇ 'ਚ ਛਮਾਹੀ ਵੀ ਕਿਸ਼ਤ ਹੈਗੀ ਤੇ ਮੰਥਲੀ ਵੀ ਹੈਗੀ ਹੈ।
ਠੀਕ ਹੈ,
ਸੇਮ ਹੀ ਇਹ ਨੱਬੇ ਪਰਸੈਂਟ ਹੀ ਘਰਾਂ ਵਾਲੇ ਸੋਲਰ ਤੇ ਹੁੰਦਾ ਔਰ ਮੋਟਰਾਂ ਤੇ ਹੁੰਦਾ ਸੇਮ। ਉਹਦੇ 'ਚ ਦਸ ਪਰਸੈਂਟ ਭਰਨਾ, ਜੇਕਰ ਤੁਸੀਂ ਕੋਈ ਵੱਧ ਘੱਟ ਕਰਾਉਣਾ ਤਾਂ ਉਹ ਘੱਟ ਵੀ ਹੁੰਦਾ।
ਹੂੰ
ਜਿਹੜਾ ਫਾਈਨਾਂਸ ਦਾ ਸਮਾਂ ਉਹ ਤਿੰਨ ਸਾਲ ਤੇ ਪੰਜ ਸਾਲ ਤੇ ਸੱਤ ਸਾਲ ਲਈ ਹੁੰਦਾ।
ਠੀਕ ਹੈ।
ਉਹਨੂੰ ਤੁਸੀਂ ਬੰਦ ਜਦੋਂ ਵੀ ਕਰਾ ਸਕਦੇ, ਜਦੋਂ ਤੁਹਾਡੇ ਕੋਲੇ ਚਾਰ ਰੁਪਏ ਆਉਂਦੇ ਤਾਂ ਉਹਨੂੰ ਕਦੋਂ ਵੀ ਬੰਦ ਕਰਾ ਸਕਦੇ ਹੋ। ਉਹ ਇਸ ਤਰ੍ਹਾਂ ਨਹੀਂ ਹੈ ਕਿ ਤੁਹਾਨੂੰ ਰੈਗੂਲਰ ਉਨੇ ਸਾਲ ਚਲਾਉਣਾ ਪਊਗਾ ਜੀ।
ਨਹੀਂ ਬਿਲਕੁਲ ਜੀ। ਸੋ ਭਰਾਵੋ ਬਾਈ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ ਹਨਾ।
ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਮੇਰੇ ਪੁੱਛਣ ਕਣੀਓ ਕੋਈ ਜਾਣਕਾਰੀ ਰਹਿ ਗਈ ਹੋਵੇ। ਤੇ ਬਾਕੀ ਹੁਣ ਮੈਂ ਬਾਈ ਨੂੰ ਕਹਿਣਾ, ਬਾਈ ਕੋਈ ਹੋਰ ਜ਼ਰੂਰੀ ਗੱਲਾਂ ਬਾਤਾਂ ਰਹਿ ਗਈਆਂ ਹੁਣ ਜਿਹੜੀਆਂ ਮੈਨੂੰ ਨਹੀਂ ਪਤਾ ਲੱਗੀਆਂ, ਹਨਾ?
ਹਾਂ, ਮੇਨ ਮੈਂ ਫਿਰ ਤੋਂ ਦੁਬਾਰਾ ਮੇਰੇ ਕਿਸਾਨ ਵੀਰਾਂ ਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਰੇਟ ਅਸੀਂ ਹੁਣ ਬੋਲ ਕੇ ਗਏ ਆ ਪਿੱਛੇ ਵੀ, ਅਸੀਂ ਤਿੰਨ ਐਚ ਪੀ ਇੰਡੀਸ਼ਨ ਜਿਹੜੀ ਸੁਪਰ ਮੋਟਰ ਹੈ ਉਹ ਅਸੀਂ ਅੱਸੀ ਹਜ਼ਾਰ ਦੇ ਵਿੱਚ ਲਾਵਾਂਗੇ। ਜਿਹੜੇ ਆਮ ਕਿਸਾਨ ਦੋ ਤਿੰਨ ਏਕੜ ਵਾਲੇ ਹੈ ਤੇ ਉਹ ਜ਼ਿਆਦਾ ਪੈਸਾ ਨਹੀਂ ਲਾ ਸਕਦੇ, ਉਹਨਾਂ ਲਈ ਇੱਕ ਇਹ ਸਪੈਸ਼ਲ ਜਿਹੜਾ ਮਾਡਲ ਤਿਆਰ ਆ ਉਹ ਅੱਸੀ ਹਜ਼ਾਰ ਦੇ ਵਿੱਚ ਲੱਗੂਗੀ ਔਰ ਬ੍ਰਾਂਡਡ ਸਮਾਨ ਹੋਊਗਾ, ਕੋਈ ਵੀ ਸਮਾਨ ਦੇਸੀ ਕੰਪਨੀ ਜਾਂ ਮਾੜਾ ਸਮਾਨ ਨਹੀਂ ਹੋਊਗਾ।
ਹਾਂਜੀ, ਬਿਲਕੁਲ ਬਿਲਕੁਲ।
ਉਹ ਆਮ ਜ਼ਿਮੀਂਦਾਰਾਂ ਵਾਸਤੇ ਜਿਹੜੇ ਦੋ ਤਿੰਨ ਏਕੜ ਵਾਲੇ ਜ਼ਮੀਨਾਂ, ਹੁਣ ਕਿਸੇ ਆਮ ਜ਼ਿਮੀਂਦਾਰ ਨੂੰ ਕੋਈ ਡੇਢ ਲੱਖ ਕੱਢਣਾ, ਲੱਖ ਕੱਢਣਾ ਬੜਾ ਔਖਾ ਹੈ, ਕਿਉਂਕਿ ਫਸਲ ਦੇ ਉੱਤੇ ਤੁਹਾਨੂੰ ਪਤਾ ਹੈ ਵੀ।
ਹੂੰ, ਬਿਲਕੁਲ। ਤੇ ਵੱਡੀ ਗੱਲ ਉਹ ਤੇ ਲੋਨ ਵੀ ਹੋ ਜਾਊਗਾ, ਜਿਹੜੇ ਬਾਈ ਹੋਰੀ ਤੁਹਾਨੂੰ ਆਪ ਮੰਨ ਲਓ ਵੀ ਬੈਂਕ ਨਾਲ ਮਿਲਾਉਣਗੇ, ਕਰਵਾ ਕੇ ਦੇ ਦੇਣਗੇ, ਤੇ ਛੇ ਮਹੀਨਿਆਂ ਬਾਅਦ ਕਿਸ਼ਤ ਆਊਗੀ, ਪੰਜ ਤੋਂ ਸੱਤ ਸਾਲ ਉਹਦੀ ਲਾਈਫ ਆ ਗਈ ਲੋਨ ਦੀ।
ਹਾਂ ਹਾਂ ਉਸ ਤੇ ਜੀ। ਔਰ ਜਿਹੜੀ ਇੱਕ ਅੱਸੀ ਇਕੱਲੀ ਇੱਕ ਤਾਂ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਲੱਗਦੀ ਹੈ ਤਿੰਨ ਐਚ ਪੀ, ਉਸ ਤੋਂ ਬਾਅਦ ਇੱਕ ਸੁਪਰ ਤਿੰਨ ਐਚ ਪੀ ਆ, ਉਹਦਾ ਰੇਟ ਜਿਹੜਾ ਇੱਕ ਲੱਖ ਰੁਪਏ ਹੈ ਜੀ।
ਹਾਂਜੀ,
ਜੇਕਰ ਉਹਦੇ 'ਚ ਸਲੋ ਸਪੀਡ ਮੋਟਰ ਲੈਂਦੇ ਆ ਸਾਡੇ ਤੋਂ, ਜੇ ਆਮ ਉਹ ਬਾਹਰੋਂ ਲਵਾਉਣਗੇ ਤਾਂ ਇੱਕ ਲੱਖ ਤੀਹ ਪੈਂਤੀ ਹਜ਼ਾਰ ਦੀ ਪਊਗੀ, ਅਸੀਂ ਇੱਕ ਲੱਖ ਇੱਕ ਲੱਖ ਅੱਠ ਹਜ਼ਾਰ ਦੇ ਵਿੱਚ ਲਾ ਕੇ ਦੇਵਾਂਗੇ ਔਰ ਪੰਜ ਸਾਲ ਮੋਟਰ ਦੀ ਗਾਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ,
ਔਰ ਪੰਜ ਐਚ ਪੀ ਦਾ ਜਿਹੜਾ ਅਸੀਂ ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਲਾਉਣੇ ਆ, ਜੇ ਸਲੋ ਸਪੀਡ ਲੈਣੀ ਹੈ ਤਾਂ ਅਸੀਂ ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਲਾ ਕੇ ਦੇਵਾਂਗੇ।
ਠੀਕ ਹੈ।
ਉਹੀ ਜੇ ਬਾਹਰੋਂ ਲਵਾਊਗਾ ਤਾਂ ਉਹ ਦੋ ਲੱਖ ਦੀ ਪੈ ਜੂਗੀ ਜੇ ਉਹੀ ਮੋਟਰ ਸਲੋ ਸਪੀਡ ਲੈਣੀ ਹੋਵੇ ਤਾਂ, ਕਿਉਂਕਿ ਪੈਂਤੀ ਅਠੱਤੀ ਹਜ਼ਾਰ ਦੀ ਇਕੱਲੀ ਮੋਟਰ ਹੈ, ਉਹ ਵੀ ਅਸੀਂ ਪੰਜ ਸਾਲ ਦੀ ਗਾਰੰਟੀ ਦੇ ਵਿੱਚ ਦੇਵਾਂਗੇ।
ਹੂੰ, ਬਿਲਕੁਲ ਜੀ,
ਸੋ ਜਿਹੜੇ ਵੀ ਪ੍ਰਾਈਜ਼ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਅੱਗੇ, ਉਹ ਇੱਕ ਬ੍ਰਾਂਡਡ ਸਮਾਨ ਦੇ ਨਾਲ ਪ੍ਰਾਈਜ਼ ਹੈ, ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਸਮਾਨ ਮਾੜਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ
ਬਸ ਸਿਰਫ ਇਹ ਹੈ ਕਿ ਸਾਡਾ ਉਹਦੇ 'ਚ ਮਾਰਜਨ ਘੱਟ ਹੈ, ਸਾਡਾ ਇੱਕ ਪੰਪ ਮਗਰ ਪੰਜ ਸੱਤ ਹਜ਼ਾਰ ਰੁਪਈਆ ਮਾਰਜਨ ਹੁੰਦਾ, ਔਰ ਇੰਨਾ ਹੈ ਕਿ ਸਾਡੀ ਕੁਆਂਟੀਟੀ ਜ਼ਿਆਦਾ ਹੁੰਦੀ ਹੈ।
ਬਿਲਕੁਲ। ਹੂੰ, ਕੁਆਂਟੀਟੀ ਜ਼ਿਆਦਾ ਹੁੰਦੀ ਹੈ, ਬਿਲਕੁਲ ਜੀ।
ਹੁਣ ਸਾਡਾ ਤੁਸੀਂ ਇਹ ਦੇਖ ਲਓ ਵੀ ਹਰ ਰੋਜ਼ ਦੀਆਂ ਕਮ ਸੇ ਕਮ ਸੱਤਰ ਤੋਂ ਅੱਸੀ ਮੋਟਰਾਂ ਬੁੱਕ ਹੋ ਜਾਂਦੀਆਂ ਨੇ, ਮਤਲਬ ਉਹ ਕੁਆਂਟੀਟੀ ਬੇਸ ਹੈ ਸਾਡਾ।
ਠੀਕ ਹੈ, ਕੁਆਂਟੀਟੀ ਬੇਸ ਹੈ।
ਜਿੱਥੇ ਮਾਰਜਨ ਘੱਟ ਹੈ, ਸਾਨੂੰ ਪਤਾ ਵੀ ਸਾਡੀ ਇੰਨੀ ਮੋਟਰ ਬੁੱਕ ਹੋ ਜਾਂਦੀ, ਸਾਡਾ ਉੱਥੇ ਜੇ ਸਿਸਟਮ ਆ ਜਾਂਦਾ। ਸੋ ਇਹਦੇ ਨਾਲ ਕੋਈ ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ।
ਬਿਲਕੁਲ ਬਾਈ, ਬਿਲਕੁਲ
ਪਹਿਲਾਂ ਆ ਕੇ ਸਮਾਨ ਦੇਖੋ, ਫੇਰ ਆਪਦਾ ਸਮਾਨ ਲੈ ਕੇ ਜਾਓ ਤਸੱਲੀ ਨਾਲ।
ਬਿਲਕੁਲ
ਸਾਡੇ ਕਹਿਣ ਤੇ ਜਾਂ ਸਾਡੀ ਵੀਡੀਓ ਤੇ ਵੀ ਯਕੀਨ ਨਾ ਕਰੋ, ਪਹਿਲਾਂ ਉਹਨੂੰ ਅੱਖੀ ਦੇਖੋ, ਸਟਰਕਚਰ ਚੈੱਕ ਕਰੋ, ਪੈਨਲ ਚੈੱਕ ਕਰੋ, ਜੋ ਵੀ ਅਸੀਂ ਸਮਾਨ ਦਿੰਦੇ ਹਾਂ ਉਹਨੂੰ ਚੈੱਕ ਕਰਕੇ ਆਪਦੀ ਤਸੱਲੀ ਨਾਲ ਲੈ ਕੇ ਜਾਓ, ਵੀ ਸਾਡੇ ਕਹਿਣ ਤੇ ਨਾ ਮੰਨਿਓ ਵੀ ਭਾਈ ਅਸੀਂ ਕਹਿਣੇ, ਕਿਉਂਕਿ ਹਰ ਬੰਦਾ ਆਪਦੀ ਚੀਜ਼ ਨੂੰ ਸਲਾਉਂਦਾ ਹੀ ਹੁੰਦਾ ਬਾਈ ਜੀ।
ਬਿਲਕੁਲ ਬਿਲਕੁਲ। ਵੀ ਉਸ ਤੋਂ ਬਾਅਦ ਬਿਲਕੁਲ ਬਾਈ, ਹਾਂ ਸਹੀ ਗੱਲ ਆ, ਜਿਵੇਂ ਆਪਣੇ ਪਿੰਡਾਂ 'ਚ ਕਹਿੰਦੇ ਹੁੰਦੇ ਆ ਵੀ ਆਪਦੇ ਭਾਂਡੇ ਨੂੰ ਸਲਾਹੁੰਦੇ ਹੁੰਦੇ ਆ ਹਰੇਕ, ਹਨਾ?
ਸੋ ਇਸੇ ਕਰਕੇ ਹਾਂ ਤਾਂ ਉਹ ਚੀਜ਼ ਹੈ ਵੀ ਆਪਦਾ ਸਮਾਨ ਤਸੱਲੀ ਕਰਕੇ ਦੇਖ ਕੇ ਲੈ ਕੇ ਜਾਓ।
ਹਾਂ, ਬਿਲਕੁਲ
ਸੋ ਸਾਡੇ ਜਿਹੜੇ ਇਹ ਰੇਟ ਹੈ ਇੱਕ ਮਹੀਨਾ ਤੱਕ ਅੱਗੇ ਵੈਲਿਡ ਨੇ, ਔਰ ਜਿਹੜੀ ਸਪਲਾਈ ਹੈ ਪੂਰੇ ਪੰਜਾਬ ਦੇ ਵਿੱਚ ਫ੍ਰੀ ਹੈ, ਘਰ ਤੱਕ ਤੁਹਾਡੇ ਜਿਹੜਾ ਅਸੀਂ ਸਮਾਨ ਫ੍ਰੀ ਪਹੁੰਚਾਵਾਂਗੇ, ਔਰ ਡਿਲੀਵਰੀ ਪੈਪਾਂ ਵੀ ਜਿਹੜੀਆਂ ਇਹਦੇ ਵਿੱਚ ਸੈੱਟ ਦੇ ਵਿੱਚ ਕੰਪਲੀਟ ਦਿੱਤੀਆਂ ਜਾਣਗੀਆਂ ਜੀ।
ਬਿਲਕੁਲ, ਉਹ ਵੀ ਫ੍ਰੀ ਨਹੀਂ ਹੈਗੀਆਂ, ਬਿਲਕੁਲ ਜੀ।
ਜੀ
ਤੇ ਬਾਈ ਜਿਹੜੇ ਘਰਾਂ ਦੇ ਵਿੱਚ ਲਵਾਉਣੇ, ਉਹਨਾਂ ਦੀ ਸਪਲਾਈ ਵੀ ਘਰਾਂ ਤੱਕ ਫ੍ਰੀ?
ਹਾਂ, ਉਹਨਾਂ ਦੀ ਸਪਲਾਈ ਵੀ ਘਰਾਂ ਤੱਕ ਅਸੀਂ ਫ੍ਰੀ ਦੇਵਾਂਗੇ। ਚਲੋ ਤੁਹਾਡੇ ਮੁਤਾਬਕ ਤੁਹਾਡੇ ਕਹਿਣ ਤੇ ਜਿਹੜੇ ਆਉਣਗੇ, ਚਲੋ ਇਹਦੇ 'ਚ ਇੱਕ ਆਪਸ਼ਨ ਹੈ ਕਿ ਤੁਸੀਂ ਬਈ ਜਿਹੜੀ ਤੁਹਾਡੀ ਆ ਵੀਡੀਓ ਦੇਖ ਕੇ ਆਉਣਗੇ ਤਾਂ ਉਹਨਾਂ ਲਈ ਆਲ ਪੰਜਾਬ ਸਪਲਾਈ ਫ੍ਰੀ ਦੇ ਦਾਂਗੇ, ਲੇਕਿਨ ਉਹਦੇ ਵਿੱਚ ਫ੍ਰੀ ਨਹੀਂ ਹੈ, ਅਸੀਂ ਪਰ ਦੇ ਦਿਆਂਗੇ, ਤੁਸੀਂ ਚਲੋ ਕੈਮਰੇ ਔਨ ਕੈਮਰੇ ਬੋਲਤਾ ਤਾਂ ਉਹਦੇ ਵਿੱਚ ਵੀ ਸਾਨੂੰ ਕੋਈ ਚੱਕਰ ਨਹੀਂ, ਅਸੀਂ ਆਲ ਪੰਜਾਬ ਸਪਲਾਈ ਫ੍ਰੀ ਦੇ ਦਿਆਂਗੇ
ਠੀਕ ਹੈ। ਹਾਂ, ਇਹ ਮਤਲਬ ਵੀ ਮੈਂ ਬਾਈ ਦੇ ਮੂੰਹੋਂ ਕਹਾਤੀ ਗੱਲ। ਹਾਂ ਹਾਂ ਹਾਂ, ਦੇ ਦਿਓਗੇ, ਹਾਂ। ਨਹੀਂ, ਸਹੀ ਗੱਲ ਹੈ ਵੀ ਇੰਨਾ ਕੁ ਕਹਿ ਦਈਏ ਵੀ ਬਾਈ ਹੋਰਾਂ ਨਾਲ ਸਾਡੀ ਲਿਹਾਜ਼ ਆ ਵੀ ਇਹਨਾਂ ਨੇ ਸਾਡਾ ਬਾਈ ਮਾਣ ਇੱਜ਼ਤ ਰੱਖ ਲਈ, ਜਿਹੜੀ ਗੱਲ ਕਹਿ ਦਈਏ ਹਨਾ, ਉਹਦੇ ਲਈ ਬਾਈ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਤੇ ਬਾਈ ਆਪਣੀ ਆਦੇਸ਼ ਸੋਲਰ ਦੀ ਜਿਹੜੀ ਬਠਿੰਡੇ ਆਪਾਂ ਜਿੱਥੇ ਬੈਠੇ ਹਾਂ, ਲੋਕੇਸ਼ਨ ਕਿੱਥੇ ਜੇ ਆ ਜਾਂਦੀ ਹੈ?
ਇਹ ਸੁਖੀ ਬਾਈ ਜੀ, ਜਿਹੜੀ ਆਪਣੀ ਮੇਨ ਆਫਿਸ ਆਪਣਾ ਬਠਿੰਡੇ ਨਾਮਦੇਵ ਰੋਡ ਗਲੀ ਨੰਬਰ ਤਿੰਨ ਦੇ ਸਾਹਮਣੇ ਆ, ਨਾਲ ਆਪਣੇ ਮਾਨਸਾ ਮਾਨ ਸਰਵਿਸ ਸਟੇਸ਼ਨ ਹੈ। ਔਰ ਸਾਡੀਆਂ ਬ੍ਰਾਂਚਾਂ ਨੇ ਜਿਹੜੀਆਂ, ਸਾਡੀਆਂ ਬ੍ਰਾਂਚ ਆ ਜਿਹੜੀ ਗਿੱਦੜਬਾਹੇ ਵੀ ਹੈ, ਫਰੀਦਕੋਟ ਵੀ ਹੈ ਔਰ ਮਖੂ ਵੀ ਹੈ ਔਰ ਗੁਰਦਾਸਪੁਰ ਵੀ ਹੈਗੀ ਹੈ, ਦਸੂਆ ਹੈਗੀ ਹੈ, ਫਿਲੌਰ ਹੈਗੀ ਹੈ, ਇੱਧਰ ਮਾਨਸਾ ਦੇ ਵਿੱਚ ਜਿਹੜੀ ਝਨੀਰ ਹੈਗੀ ਹੈ।
ਠੀਕ ਹੈ ਜੀ। ਹਾਂਜੀ,
ਸੋ ਰੋਪੜ ਹੈ ਜਿਹੜੀ ਅੱਗੇ ਉਹ ਅਗਲੇ ਕੁਝ ਦਿਨਾਂ ਤੱਕ ਜਿਹੜੀਆਂ ਬ੍ਰਾਂਚ ਓਪਨ ਹੋਣ ਵਾਲੀ ਹੈ ਔਰ ਪਠਾਨਕੋਟ ਵੀ ਓਪਨ ਹੋ ਜਾਣਗੀਆਂ। ਸੋ ਜਿੰਨੀਆਂ ਵੀ ਜਿਵੇਂ ਸਾਡੀਆਂ ਗੁਰਦਾਸਪੁਰ ਵਾਲੇ ਵੀਰ ਆ ਜਿਹੜੇ, ਉਹ ਸਾਡੇ ਗੁਰਦਾਸਪੁਰ ਸਾਨੂੰ ਕੰਟੈਕਟ ਕਰ ਸਕਦੇ ਆ, ਜਾਂ ਫਿਲੌਰ ਵਾਲੇ ਆ ਕੇ ਫਿਲੌਰ ਕੰਟੈਕਟ ਕਰ ਸਕਦੇ ਆ, ਜਾਂ ਸਾਨੂੰ ਡਾਇਰੈਕਟਲੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਠੀਕ ਹੈ, ਬਿਲਕੁਲ ਜੀ, ਬਿਲਕੁਲ
ਸਾਡੇ ਆਦੇਸ਼ ਸੋਲਰ ਦੇ ਪੇਜ ਦੇ ਉੱਤੇ ਵੀ ਜਾ ਕੇ, ਸਾਡੇ ਜਿਹੜੇ ਪੇਜ ਬਣੇ ਹੋਏ ਨੇ ਆਦੇਸ਼ ਸੋਲਰ ਪ੍ਰਾਈਵੇਟ ਲਿਮਟਿਡ ਬਠਿੰਡਾ ਦੇ ਨਾਮ ਤੇ ਫੇਸਬੁੱਕ ਤੇ ਬਣੇ ਹੋਏ ਨੇ, YouTube ਤੇ ਪੇਜ ਬਣੇ ਹੋਏ ਨੇ, ਉੱਥੇ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਠੀਕ ਹੈ ਬਾਈ ਜੀ,
ਕਈ ਵਾਰ ਨੰਬਰ ਨਹੀਂ ਮਿਲਦੇ ਜਾਂ ਕਿਉਂਕਿ ਸਾਡੇ ਬਹੁਤ ਸਾਰੇ ਨੰਬਰ ਦਿੱਤੇ ਗਏ ਨੇ, ਜਾਂ ਸਾਨੂੰ ਤੁਸੀਂ WhatsApp ਦੇ ਉੱਤੇ ਮੈਸੇਜ ਛੱਡ ਸਕਦੇ ਹੋ, ਕਿਉਂਕਿ ਕਾਲ ਬਹੁਤ ਜ਼ਿਆਦਾ ਆਉਂਦੀ ਹੈ, ਕਈ ਵਾਰੀ ਚੱਕੀ ਨਹੀਂ ਜਾਂਦੀ, ਇੱਕ ਸ਼ਿਕਾਇਤ ਰਹਿੰਦੀ ਕਿ ਫੋਨ ਨਹੀਂ ਚੱਕਦੇ, ਤੋਂ ਕਾਲ ਹੀ ਇੰਨੀ ਸੁੱਖੀ ਵੀਰੇ ਆਉਂਦੀ ਹੈ ਕਿ ਚਾਲੀ ਪੰਤਾਲੀ ਨੰਬਰ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। WhatsApp ਤੇ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ, ਇਹ ਬਿਲਕੁਲ WhatsApp ਵਾਲਾ ਸਭ ਤੋਂ ਵਧੀਆ ਮਾਧਿਅਮ ਆ ਜੀ।
ਸੋ ਹਾਂ ਵੀ ਸਾਨੂੰ ਤੁਸੀਂ WhatsApp ਕਾਲ ਕਰ ਸਕਦੇ ਹੋ, WhatsApp ਦੇ ਉੱਤੇ ਜਿਹੜਾ ਆਪਦਾ ਤੁਸੀਂ ਕੋਈ ਵੀ ਆਪਦਾ ਪ੍ਰੂਫ ਆਧਾਰ ਕਾਰਡ ਤੁਸੀਂ ਸਾਨੂੰ ਭੇਜ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਬਿਲਕੁਲ ਜੀ, ਬਿਲਕੁਲ।
ਜੀ
ਸੋ ਭਰਾਵੋ, ਵਧੀਆ ਬਾਈ ਨੇ ਦੱਸੀ ਗੱਲ ਨਹੀਂ, ਮੈਂ ਵੀ ਬੋਲਣੀ ਸੀ ਬਾਈ, ਜੇ ਫੋਨ ਕਈ ਵਾਰ ਨਹੀਂ ਚੱਕਿਆ ਜਾਂਦਾ ਨਾ, ਚਾਹੇ ਇਹਨਾਂ ਤੋਂ ਨਾ ਚੱਕਿਆ ਜਾਵੇ, ਚਾਹੇ ਮੈਥੋਂ ਨਾ ਚੱਕਿਆ ਜਾਵੇ, ਤਾਂ ਬੰਦੇ ਨੂੰ WhatsApp ਤੇ ਬੋਲ ਕੇ ਵੋਇਸ ਮੈਸੇਜ ਭੇਜ ਦਿਆ ਕਰੋ ਵੀ ਬਾਈ ਜੀ ਸਾਨੂੰ ਆਹ ਕੰਮ ਆ, ਅਸੀਂ ਆਹ ਮੋਟਰ ਲਵਾਉਣੀ ਆ ਤੇ ਸਾਨੂੰ ਤੁਸੀਂ ਸੰਪਰਕ ਕਰੋ, ਤੇ ਜਲਦੀ ਤੋਂ ਜਲਦੀ ਤੁਹਾਨੂੰ ਸੰਪਰਕ ਕਰਨਗੇ। ਤੇ ਮੈਂ ਬੇਨਤੀ ਕਰਦਾ ਭਰਾਵਾਂ ਨੂੰ, ਬਾਈ ਨੇ ਵੀ ਕਿਹਾ, ਮੈਂ ਵੀ ਇਹ ਗੱਲ ਕਹਿਣਾ ਵੀ ਜੇ ਵੀਰ ਹੋਰਾਂ ਨੇ ਰੇਟ ਘਟਾਇਆ ਹਨਾ, ਤਾਂ ਤੁਸੀਂ ਐਂ ਲਾ ਲਓ ਵੀ ਇੱਕ ਕਿਸਾਨ ਦੇ ਪੁੱਤ ਨੇ ਰੇਟ ਘਟਾਇਆ, ਆਪਦਾ ਮਾਰਜਨ ਆ ਜਿਹੜਾ ਉਹ ਘਟਾ ਲਿਆ, ਵੀ ਸਾਡੇ ਕਿਸਾਨ ਵੀਰਾਂ ਦਾ ਫਾਇਦਾ ਹੋਵੇ ਜਾਂ ਜਿਨ੍ਹਾਂ ਨੇ ਘਰਾਂ ਦੇ ਵਿੱਚ ਲਵਾਉਣਾ ਉਹਨਾਂ ਦਾ ਫਾਇਦਾ ਹੋਵੇ। ਤੇ ਲੋਨ ਦੀ ਪੂਰੀ ਫੁੱਲ ਸਹੂਲਤ ਹੈ, ਮਾਲ ਤੁਹਾਨੂੰ ਸਾਰਾ ਇੱਥੋਂ ਏ ਗ੍ਰੇਡ ਮਿਲੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਠੀਕ ਹੈ ਜੀ ਮਾਨ ਸਾਹਿਬ, ਧੰਨਵਾਦ, ਮਿਹਰਬਾਨੀ, thank you ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ।